ਪੇਰੈਂਟਸ ਦਾ ਕੀ ਰਿਐਕਸ਼ਨ ਸੀਗਾ? ਮਾਂ-ਬਾਪ ਨੇ ਵੀ ਕੰਨ ਥੱਲੇ ਟਕ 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 ਲਾਈਆਂ ਕਿ ਪਿਆਰ ਨਾਲ ਪੁੱਤ ਅੱਛਾ ਕੀਤਾ? ਕਿ ਜਿਹੜੇ ਪੇਂਟਿੰਗ ਬ੍ਰਸ਼ ਤੇ ਕਲਰਸ ਨੇ, ਉਹ ਅਕਸਰ ਹੀ ਤੁਹਾਡੀ ਗੱਡੀ 'ਚ ਪਏ ਰਹਿੰਦੇ ਆ।
ਹਾਂਜੀ।
ਸਾਡੇ ਵਰਗਿਆਂ ਦੇ ਗੱਡੀਆਂ ਦੇ ਵਿੱਚ ਤਾਂ ਤੁਸੀਂ ਦੇਖੋ ਕੱਪੜੇ ਪਏ ਹੋਣਗੇ, ਸ਼ਾਪਿੰਗ ਬੈਗਸ ਪਏ ਹੋਣਗੇ, ਤੁਹਾਡੀ ਗੱਡੀ 'ਚ ਪੇਂਟ ਕੀ ਕਰਦੇ ਨੇ?
ਪਹਿਲੀ ਵਾਰ ਤਾਂ ਚਲੋ ਹਾਂ, ਜਦੋਂ ਸਟਾਰਟ ਕੀਤਾ ਉਹ ਕਹਿ ਰਹੇ ਸੀਗੇ ਕੀ ਕਰਨ ਲੱਗਾ ਆ, ਬਟ ਹਾਂ ਜਦੋਂ ਐਕਚੁਅਲੀ ਜੋ ਕੰਪਲੀਟ ਹੋ ਗਏ ਜਾਂ ਥੋੜ੍ਹਾ ਜਿਹਾ ਬਣਨਾ ਸ਼ੁਰੂ ਹੋਇਆ, ਨਹੀਂ ਯਾਰ ਠੀਕ ਹੈ, ਕਰਨ ਦਿਓ ਇਹਨਾਂ ਕੋਲ।
ਸ਼ੁਕਰ ਹੈ ਆਪਣੇ ਘਰ ਕੀਤਾ, ਕਿਤੇ ਗਵਾਂਢੀਆਂ ਦੇ ਨਹੀਂ ਕਰਤਾ, ਅਗਲਿਆਂ ਨੇ ਕੁੱਟ ਦੇਣਾ ਸੀ ਵੜ ਕੇ, ਕਾਕਾ ਆ ਕੀ ਕਰਨ ਲੱਗਾ।
ਤੇ ਉਹਨਾਂ ਨੇ ਰੇਟ ਵਗੈਰਾ ਪੁੱਛਿਆ ਮੈਂ ਤੋਂ, ਮੈਨੂੰ ਰੇਟ ਪਤਾ ਨਹੀਂ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਰ ਦੂੰਗਾ ਜਿੱਦਾਂ ਤੁਸੀਂ ਕਹੋਗੇ।
ਤੇ ਰੇਟ ਫਿਰ ਕਿਸ ਤਰ੍ਹਾਂ ਸੈਟਿੰਗ ਕੀਤੀ ਪ੍ਰਾਈਸ ਦੀ? ਫੁੱਲਾਂ ਦੀ ਸਜਾਵਟ ਤਾਂ ਦੇਖੀ ਸੀ ਲੋਕਾਂ ਦੇ ਘਰ ਕਰਨੇ, ਗੁਬਾਰੇ ਲਾਉਂਦੇ ਦੇਖੇ ਸੀਗੇ, ਝਾਲਰਾਂ ਲਾਉਂਦੇ ਦੇਖੇ ਸੀ। ਪੇਂਟਿੰਗ ਵਾਲਾ ਕੰਮ ਮੈਂ ਨਵਾਂ ਹੀ ਸੁਣਿਆ ਕਿ ਪੇਂਟਿੰਗ ਹੈ ਸ਼ਾਦੀ ਦੇ ਕੰਮ ਦੇ ਵਿੱਚ ਆ ਜਾਓ। ਤੇ ਬੈੱਡਰੂਮ ਵਗੈਰਾ ਉੱਥੇ ਤਾਂ ਸਹੀ ਸਹੀ ਰਿਹਾ ਨਾ, ਉੱਥੇ ਦਿਲ ਦੁਲ ਬਹੁਤੇ ਤੇ ਨਹੀਂ ਬਣਾਏ ਕਿਤੇ ਜਾ ਕੇ?
ਨਹੀਂ ਨਹੀਂ, ਦੋ ਦਿਲ ਉਹਨਾਂ ਦੇ ਆਪਣੇ ਸੀਗੇ, ਬਾਕੀ ਮੈਂ ਬਣਾ ਤੇ ਜੀ।
ਜ਼ਿੰਦਗੀ ਬਹੁਤ ਖੂਬਸੂਰਤ ਹੈ, ਸਿਰਫ ਸਾਡਾ ਨਜ਼ਰੀਆ ਹੋਣਾ ਚਾਹੀਦਾ ਉਸ ਨੂੰ ਕਿਸ ਤਰ੍ਹਾਂ ਰੰਗੀਨ ਬਣਾਉਣਾ। ਜ਼ਿੰਦਗੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖੂਬਸੂਰਤ ਰੰਗ ਬਖੇਰਨ ਦੀ ਬਹੁਤ ਸਖਤ ਲੋੜ ਹੁੰਦੀ ਹੈ, ਕਿਉਂਕਿ ਜੇਕਰ ਵਾਕਈ ਹੀ ਉਹ ਰੰਗੀਨ ਰੰਗ ਸਾਡੀ ਜ਼ਿੰਦਗੀ ਦੇ ਵਿੱਚ ਵੀ ਘੁਲ ਜਾਣ ਤਾਂ ਜੀਵਨ ਦਾ ਆਪਣਾ ਹੀ ਸਵਾਦ, ਆਪਣਾ ਹੀ ਮਜ਼ਾ ਆ ਜਾਂਦਾ। ਸਾਡੇ ਨਾਲ ਕੁਝ ਅੱਜ ਅਜਿਹੀ ਸ਼ਖਸੀਅਤ ਮੌਜੂਦ ਹੈ ਜੋ ਪੇਸ਼ੇ ਤੋਂ ਤਾਂ ਇੰਜੀਨੀਅਰ ਹੈ, ਬਟ ਉਸਦੇ ਹੱਥ ਹਰ ਵਕਤ ਬ੍ਰਸ਼ਿਸ ਦੇ ਨਾਲ, ਪੇਂਟ ਦੇ ਨਾਲ ਚੱਲਦੇ ਰਹਿੰਦੇ ਨੇ, ਔਰ ਜਦ ਵੀ ਕੋਈ ਉਹ ਸੁੰਨੀ ਪਈ ਕੰਧ ਵੇਖਦਾ ਤਾਂ ਉਸਦੀ ਕਲਮ ਜਿਹੜੀ ਬ੍ਰਸ਼ ਹੈ ਉਹ ਉੱਠ ਜਾਂਦਾ ਤੇ ਦਿਲ ਕਰਦਾ ਹੈ ਕਿ ਉਸ ਨੂੰ ਵੀ ਉਹ ਜਾਨ ਪਾ ਦੇ, ਉਸ ਦੇ ਵਿੱਚ ਵੀ ਕੋਈ ਰੰਗੀਨ ਖੂਬਸੂਰਤ ਰੰਗ ਪੈਦਾ ਕਰ ਦੇਵੇ। ਸੋ ਉਹਨੇ ਕੀ ਕੁਝ ਹਾਸਲ ਕੀਤਾ, ਮਹਿਜ਼ ਉਸ ਦਾ ਜਿਹੜਾ ਇੱਕ ਸ਼ੌਂਕ ਸੀਗਾ ਕਿਸ ਤਰ੍ਹਾਂ ਉਸ ਦਾ ਇੱਕ ਪੇਸ਼ਾ ਬਣ ਚੁੱਕਿਆ ਹੈ, ਔਰ ਉਹ ਹਜੇ ਵੀ ਇਸ ਚਾਅ ਨੂੰ, ਆਪਣੀ ਜਿਹੜੀ ਕੋਸ਼ਿਸ਼ ਹੈ ਉਸ ਨੂੰ ਨਿਰੰਤਰ ਜਾਰੀ ਰੱਖ ਕੇ ਤੁਰਦਾ ਜਾ ਰਿਹਾ। ਅੱਜ ਉਹਨਾਂ ਨਾਲ ਮੁਲਾਕਾਤ ਕਰਵਾਉਂਦੇ ਹਾਂ। ਮੇਰੇ ਨਾਲ ਹੈ ਪ੍ਰਭਜੋਤ ਸਿੰਘ। ਸਤਿ ਸ਼੍ਰੀ ਅਕਾਲ ਪ੍ਰਭਜੋਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ, thank you very much.
ਹਾਂ, ਮੈਂ ਸ਼ੁਰੂਆਤ ਕਰਨਾ ਚਾਹੁੰਦਾ ਕਿ ਲਾਈਕ ਤੁਸੀਂ ਜਿਹੜਾ ਸਭ ਤੋਂ ਪਹਿਲਾਂ ਪੇਂਟਿੰਗ ਕਰਨ ਦਾ ਦੌਰ ਨੂੰ ਸ਼ੁਰੂ ਕੀਤਾ ਸੀਗਾ, ਉਸ ਦਾ ਆਗਾਜ਼ ਕਦੋਂ ਹੋਇਆ ਸੀ? ਤੁਸੀਂ ਕਦੋਂ ਤੋਂ ਪੇਂਟਿੰਗ ਕਰਨੀ ਸ਼ੁਰੂ ਕੀਤੀ, ਕਦੋਂ ਤੋਂ ਇਹ ਸ਼ੌਂਕ ਜਿਹੜਾ ਪੈਦਾ ਹੋ ਗਿਆ?
ਪੇਂਟਿੰਗ ਦਾ ਸ਼ੌਂਕ ਵੈਸੇ ਮੈਨੂੰ ਡਰਾਇੰਗ ਦਾ ਸ਼ੌਂਕ ਸੀ ਐਕਚੁਅਲ ਦੇ ਵਿੱਚ ਬਚਪਨ ਦੇ ਵਿੱਚ, ਜਦੋਂ ਮੈਂ ਸਕੂਲਿੰਗ ਕਰਦਾ ਸੀਗਾ, ਕਾਰਟੂਨਸ ਦੇਖਦਾ ਸੀਗਾ, ਮੈਂ ਕਾਰਟੂਨਸ ਵਗੈਰਾ ਡਰਾਇੰਗ 'ਤੇ ਬਣਾਉਣੇ ਅਤੇ ਲੈਂਡਸਕੇਪ।
ਹੂੰ ਹੂੰ
ਅਸੀਂ ਛੋਟੇ ਹੁੰਦੇ ਸਾਨੂੰ ਟੀਚਰਸ ਲੈਂਡਸਕੇਪ ਕਹਿੰਦੇ ਹੁੰਦੇ ਸੀ ਕਿ ਡਰਾਇੰਗ ਦੀ ਕਲਾਸ ਦੇ ਵਿੱਚ ਲੈਂਡਸਕੇਪ ਬਣਾਓ। ਉੱਥੋਂ ਸਟਾਰਟਿੰਗ ਹੋਈ ਮੇਰੀ ਡਰਾਇੰਗ ਦੀ ਅਤੇ ਉਹੀ ਡਰਾਇੰਗ ਕੰਟੀਨਿਊ ਸਕੂਲਿੰਗ ਦੇ ਵਿੱਚ ਜਿੱਦਾਂ ਹੁੰਦਾ ਆਪਾਂ ਡਰਾਇੰਗ ਕਲਾਸ ਦੇ ਵਿੱਚ ਕੀਤੀ ਅਤੇ ਉਸ ਤੋਂ ਬਾਅਦ ਆਪਣੀ ਉਹੀ ਸਕੂਲ ਤੋਂ ਹੀ ਐਕਚੁਅਲ ਦੇ ਵਿੱਚ ਸ਼ੁਰੂ ਹੋਈ ਹੈ।
ਠੀਕ ਹੈ, ਸਕੂਲ ਤੋਂ ਹੀ ਹੋ ਗਈ ਸ਼ੁਰੂਆਤ।
ਹਾਂਜੀ।
ਦੂਜਾ ਸਵਾਲ ਹੈ ਮੇਰਾ, ਇੱਕ ਸਕੂਲ ਦੀ ਪੇਂਟਿੰਗ ਜਿਹੜੇ ਅਸੀਂ ਲੋਕ ਵੀ ਕਰਦੇ ਆਏ ਆ ਡਰਾਇੰਗਸ ਬੁੱਕਸ ਦੇ ਉੱਤੇ ਹਨਾ, ਜਾਂ ਫਿਰ ਨਾਰਮਲ ਕਦੀ ਕਾਗਜ਼ਾਂ ਦੇ ਉੱਤੇ, ਪਰ ਉਸ ਤੋਂ ਇਲਾਵਾ ਕੰਧਾਂ ਦੇ ਉੱਤੇ ਪੇਂਟ ਕਰਨਾ, ਜ਼ਮੀਨ ਅਸਮਾਨ ਦਾ ਦੋਵਾਂ 'ਚ ਫਰਕ ਹੈ, ਇਸ ਬਾਰੇ ਕੀ?
ਜੀ। ਹਾਂਜੀ।
<laughs> ਜਿਹੜਾ ਕੰਧਾਂ 'ਤੇ ਪੇਂਟ ਕਰਨਾ, ਉਸ ਚੀਜ਼ ਦਾ ਵਿਜ਼ਨ ਜਿਹੜਾ ਹੈਗਾ ਉਹ ਥੋੜ੍ਹਾ ਸਾਨੂੰ ਵਧਾਉਣਾ ਪੈਂਦਾ, because ਉਹ ਜਿਹੜਾ ਸਾਡਾ ਡਰਾਇੰਗ ਬੋਰਡ ਹੈਗਾ ਉਹ ਇਸ ਟਾਈਮ 10 ਬਾਏ 10 ਫੁੱਟ ਦਾ ਹੈਗਾ ਹੈ, ਅਤੇ ਉਸ ਚੀਜ਼ ਨੂੰ ਆਪਾਂ ਨੂੰ ਲੈ ਕੇ ਸੋਚਣਾ ਪੈਂਦਾ ਹੈ।
ਹੂੰ ਹੂੰ
ਇਹ ਸਟਾਰਟਿੰਗ ਮੇਰੀ ਹੋਈ ਘਰ ਤੋਂ, ਜਿੱਥੇ ਮੇਰੇ ਘਰ ਦੀ ਵਾਲ ਸਾਹਮਣੇ ਮੇਰੇ ਲੱਗੀ ਹੋਈ ਸੀਗੀ। ਡਰਾਇੰਗ ਕਰਦੇ ਕਰਦੇ ਮੇਰੇ ਪੇਜ ਖਤਮ ਹੋ ਗਏ ਡਰਾਇੰਗ ਦੇ। ਮੈਂ ਕਿਹਾ ਚਲੋ ਯਾਰ, ਚਲੋ ਇੱਥੇ ਕਰ ਦਿੰਦੇ।
ਹੂੰ
ਅਤੇ ਉਹੀ ਡਰਾਇੰਗ ਦਾ ਬੋਰਡ ਮੈਂ ਆਪਣੀ ਵਾਲ ਨੂੰ ਬਣਾ ਕੇ ਅਤੇ ਉੱਥੇ ਮੈਂ ਪੇਂਟਿੰਗ ਕਰਤੀ ਫਸਟ ਟਾਈਮ, ਅਤੇ ਬਸ ਉੱਥੋਂ ਹੀ ਮੇਰਾ ਸਫ਼ਰ ਸ਼ੁਰੂ ਹੋਇਆ।
ਸੋ ਜਿਹੜੀ ਕੰਧ ਸੀ ਸਭ ਤੋਂ ਪਹਿਲਾਂ ਤੁਸੀਂ ਪੇਂਟ ਕੀਤੀ, ਉਹ ਕਿਹੜੀ ਕੰਧ ਸੀਗੀ, ਕਿੱਥੇ ਸੀਗੀ, ਕਿਸ ਤਰ੍ਹਾਂ ਖਿਆਲ ਆ ਗਿਆ ਕਿ ਲਾਈਕ ਚੁੱਕਾ ਮੈਂ ਬ੍ਰਸ਼ ਤੁਹਾਨੂੰ ਐ ਕਰਕੇ ਰੰਗੀਨ ਜਿਹਾ ਕਰਦਾ, ਇਹਦੇ ਬਾਰੇ ਦੱਸੋ।
ਬਸ ਉਹ ਕੰਧ ਜਿਹੜੀ ਸੀਗੀ ਪਹਿਲੀ, ਉਹ ਮੇਰੇ ਘਰ ਦੀ ਕੰਧ ਸੀਗੀ ਅਤੇ ਉਹ ਬਹੁਤ ਬੋਰਿੰਗ ਜਿਹੀ ਲੱਗ ਰਹੀ ਸੀ ਮੈਨੂੰ।
ਹਾਂ।
ਮਤਲਬ ਮੇਰਾ ਹੀ ਕਹਿ ਸਕਦੇ ਕਿ ਘਰ ਦੇ ਅੰਦਰ ਐਂਟਰ ਕਰਦੇ ਸੀਗੇ ਅਤੇ ਉਹ ਬਹੁਤ ਜ਼ਿਆਦਾ ਬੋਰਿੰਗ ਲੱਗਦਾ ਸੀ।
ਹੂੰ
ਮੈਂ ਕਿਹਾ ਯਾਰ ਨਹੀਂ ਯਾਰ, ਠੀਕ ਹੈ ਪੋਟਸ ਪਏ, ਗਰੀਨ ਪੋਟਸ ਪਏ ਆ, ਪਰ ਫਿਰ ਵੀ ਬੋਰਿੰਗ ਹੈ।
ਹੂੰ
ਅਤੇ ਮੈਂ ਪੇਂਟ ਬਰੱਸ਼ ਚੱਕਿਆ ਅਤੇ ਜਸਟ ਸਟਾਰਟ ਕੀਤਾ ਅਤੇ ਉੱਥੇ ਇੱਕ ਸੁੰਦਰ ਜਿਹਾ ਟਰੀ, ਜਿਹਦੇ ਵਿੱਚ ਇੱਕ ਪਿੰਜਰਾ, ਪਿੰਜਰੇ ਦੇ ਵਿੱਚੋਂ ਬਾਹਰ ਨਿਕਲਦੀਆਂ ਬਰਡਸ ਉੱਡਦੀਆਂ ਹੋਈਆਂ, ਅਤੇ ਉਹ ਬਣਾਈਆਂ ਮੈਂ।
ਹੂੰ
ਅਤੇ ਬਸ ਉੱਥੋਂ ਉਹ ਮੇਰੀ ਲਗਭਗ ਪਹਿਲੀ ਵਾਲ ਸੀਗੀ ਜਿੱਥੇ ਮੈਂ ਸ਼ੁਰੂ ਕੀਤਾ।
ਸ਼ੁਕਰ ਹੈ ਆਪਣੇ ਘਰ ਕੀਤਾ, ਕਿਤੇ ਗਵਾਂਢੀਆਂ ਦੇ ਨਹੀਂ ਕਰਤਾ, ਅਗਲਿਆਂ ਨੇ ਕੁੱਟ ਦੇਣਾ ਸੀ ਵੜ ਕੇ, ਕਾਕਾ ਆ ਕੀ ਕਰਨ ਲੱਗਾ।
ਬਿਲਕੁਲ ਬਿਲਕੁਲ ਜੀ, ਪਹਿਲੀ ਵਾਰ ਤਾਂ ਕੋਈ ਕਹਿੰਦਾ ਹੀ ਹੈ ਕਿ ਬੱਚੇ ਨੇ ਕੰਧ ਖਰਾਬ ਕਰਤੀ ਹੈ ਜੀ।
ਠੀਕ ਹੈ, ਜਦੋਂ ਇਹ ਤੁਸੀਂ ਕੀਤਾ, ਪੇਰੈਂਟਸ ਦਾ ਕੀ ਰਿਐਕਸ਼ਨ ਸੀਗਾ?
ਹਾਂਜੀ।
ਮਾਪੇ ਨੇ ਵੀ ਕੰਨ ਥੱਲੇ ਟਕ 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 ਲਾਈਆਂ ਕਿ ਪਿਆਰ ਨਾਲ ਪੁੱਤ ਅੱਛਾ ਕੀਤਾ?
ਨਹੀਂ, ਪਹਿਲੀ ਵਾਰ ਤਾਂ ਚਲੋ ਹਾਂ, ਜਦੋਂ ਸਟਾਰਟ ਕੀਤਾ ਉਹ ਕਹਿ ਰਹੇ ਸੀਗੇ ਕੀ ਕਰਨ ਲੱਗਾ ਆ, ਬਟ ਹਾਂ ਜਦੋਂ ਐਕਚੁਅਲੀ ਜੋ ਕੰਪਲੀਟ ਹੋ ਗਿਆ ਜਾਂ ਥੋੜ੍ਹਾ ਜਿਹਾ ਬਣਨਾ ਸ਼ੁਰੂ ਹੋਇਆ, ਨਹੀਂ ਯਾਰ ਠੀਕ ਹੈ, ਕਰਨ ਦਿਓ ਇਹਨੂੰ, ਕੋਈ ਚੱਕਰ ਨਹੀਂ।
ਹੂੰ
ਅਤੇ ਉਹਨਾਂ ਨੇ ਵੈਸੇ ਕੁਛ ਨਹੀਂ ਕਿਹਾ ਉਸ ਤੋਂ ਬਾਅਦ, ਕਿਉਂਕਿ ਉਹ ਸੁੰਦਰ ਲੱਗਣ ਲੱਗ ਗਿਆ ਅਤੇ ਸੁੰਦਰ ਚੀਜ਼ ਕੋਈ
ਹੂੰ ਇੰਝ ਹੀ ਹੁੰਦਾ, ਪਹਿਲੇ ਮਾਪੇ ਚੰਗੀ ਛਿੱਤਰ ਪਰੇਡ ਕਰਦੇ ਆ, ਫਿਰ ਬਾਅਦ ਚ ਕਹਿੰਦੇ ਕੋਈ ਨਹੀਂ ਪੁੱਤ ਨੇ ਬਹੁਤ ਚੰਗਾ ਕੰਮ ਕੀਤਾ, ਦੇਖੋ ਸਾਡਾ ਨਾਂ ਰੋਸ਼ਨ ਕੀਤਾ। ਜਿਵੇਂ ਅੱਜ ਕੱਲ੍ਹ ਦੇਖਦੇ ਹੋਣੇ ਜਦੋਂ interviews ਹੁੰਦੀਆਂ ਤੁਹਾਡੀਆਂ, ਹਨਾ?
ਨਹੀਂ ਨਹੀਂ ਨਹੀਂ, ਬਹੁਤ ਸਾਥ ਦਿੱਤਾ ਵੈਸੇ ਉਹਨਾਂ ਨੇ, ਬਚਪਨ ਤੋਂ ਹੀ ਮੈਨੂੰ ਬਹੁਤ ਸਾਥ ਦਿੱਤਾ ਹੈ।
ਗੁੱਡ। ਹਾਂ, ਨਹੀਂ ਮਾਰਦੇ, ਕੁਛ ਨਹੀਂ ਹੁੰਦਾ।
ਨਹੀਂ ਮਾਰਦੇ ਕੋਈ।
ਠੀਕ ਹੈ, ਤਾਲੀਮ ਦੇ ਉੱਤੇ ਆਉਣਾ ਮੈਂ, ਤੁਹਾਡੀ ਐਜੂਕੇਸ਼ਨ ਦੇ ਉੱਤੇ ਆਉਣਾ। ਤੁਸੀਂ ਕਿਹੜੀ ਐਜੂਕੇਸ਼ਨ ਦੇ ਵਿੱਚ ਮਹਾਰਤ ਹਾਸਲ ਕੀਤੀ, ਯਾਨੀ ਕਿ ਕਿਹੜੀਆਂ ਡਿਗਰੀਆਂ ਤੁਸੀਂ ਅਚੀਵ ਕੀਤੀਆਂ ਨੇ, ਉਹਦੇ ਬਾਰੇ ਦੱਸੋ, ਤੇ ਕਿਸ ਤਰ੍ਹਾਂ ਉਸ ਤੋਂ ਬਿਲਕੁਲ ਹਟ ਕੇ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਵੀ ਨਾਲ ਨਾਲ ਪੈਰਲਲ ਚੱਲ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਮੇਰਾ ਡਿਪਲੋਮਾ ਕੀਤਾ ਮੈਂ ਟੈਕਸਟਾਈਲ ਇੰਜੀਨੀਅਰਿੰਗ ਦੇ ਵਿੱਚ ਅਤੇ ਕੈਮਿਸਟਰੀ ਐਂਡ ਨਿਟਿੰਗ ਟੈਕਨੋਲੋਜੀ ਦਾ।
ਵਾਹ। ਹੂੰ
ਅਤੇ ਉਸ ਤੋਂ ਬਾਅਦ ਮੈਂ ਬੀਟੈਕ ਕੀਤੀ ਹੈ, ਉਹ ਹਿਮਾਚਲ ਤੋਂ ਕੀਤੀ ਸੀਗੀ ਟੈਕਸਟਾਈਲ ਇੰਜੀਨੀਅਰਿੰਗ ਦੇ ਵਿੱਚ। ਅਤੇ ਉਹੀ ਫੀਲਡ ਨੂੰ ਮੈਂ ਆਫਟਰ ਇੰਜੀਨੀਅਰਿੰਗ ਕੰਟੀਨਿਊ ਕੀਤਾ ਸੀਗਾ ਸਟਾਰਟਿੰਗ ਦੇ ਵਿੱਚ, ਬਟ ਫਿਰ ਮੈਂ ਚੰਡੀਗੜ੍ਹ ਸ਼ਿਫਟ ਹੋ ਗਿਆ ਸੀਗਾ ਕਿਸੇ ਸਟੱਡੀ ਪਰਪਸ ਦੇ ਕਰਕੇ।
ਅੱਛਾ,
ਅਤੇ ਬਸ ਇੱਥੇ ਹੀ ਫਿਰ ਜੋਬ ਕੰਟੀਨਿਊ ਕੀਤੀ ਮੈਂ, ਮੈਡੀਕਲ ਬਿਲਿੰਗ ਦੇ ਵਿੱਚ ਜੋਬ ਕੰਟੀਨਿਊ ਕੀਤੀ।
ਗੁੱਡ।
ਅਤੇ ਬਸ ਵੀਕਐਂਡ ਦੇ ਵਿੱਚ ਸ਼ੌਂਕ ਤਾਂ ਸ਼ੌਂਕ ਹੀ ਰਹਿੰਦਾ ਹੈ।
ਹੂੰ
<laughs> ਵੀਕਐਂਡ ਦੇ ਵਿੱਚ ਮੈਂ ਘਰ ਦੇ ਵਿੱਚ ਅਜੇ ਵੀ ਆਪਣੇ ਰੂਮਸ ਦੇ ਵਿੱਚ ਰੈਂਟ 'ਤੇ ਲਿਆ ਸੀਗਾ, ਉੱਥੇ ਵੀ ਕਰ ਦਿੰਦਾ ਸੀਗਾ।
ਹਾਂ, ਗੁੱਡ।
ਅਤੇ ਬਸ ਉੱਥੋਂ ਹੀ ਸਟਾਰਟਿੰਗ ਆ।
ਔਰ ਮੈਨੂੰ ਲਾਈਕ ਤੁਸੀਂ ਗੱਲਬਾਤ ਦੌਰਾਨ ਇਹ ਵੀ ਦੱਸਿਆ ਸੀਗਾ ਕਿ ਜਿਹੜੇ ਪੇਂਟਿੰਗ ਬ੍ਰਸ਼ ਤੇ ਕਲਰਸ ਨੇ, ਉਹ ਅਕਸਰ ਹੀ ਤੁਹਾਡੀ ਗੱਡੀ 'ਚ ਪਏ ਰਹਿੰਦੇ ਆ।
ਹਾਂਜੀ।
ਸਾਡੇ ਵਰਗਿਆਂ ਦੇ ਗੱਡੀਆਂ ਦੇ ਵਿੱਚ ਤਾਂ ਤੁਸੀਂ ਦੇਖੋ ਕੱਪੜੇ ਪਏ ਹੋਣਗੇ, ਸ਼ਾਪਿੰਗ ਬੈਗਸ ਪਏ ਹੋਣਗੇ। ਤੁਹਾਡੀ ਗੱਡੀ 'ਚ ਪੇਂਟ ਕੀ ਕਰਦੇ ਨੇ?
ਬਸ ਪੇਂਟ ਤਾਂ ਕਰਕੇ ਕਿਉਂਕਿ ਮੇਰਾ ਇੱਕ ਉਹ ਤਾਂ ਹੈ ਨਹੀਂ ਗਾ ਕਿ ਮੈਂ ਕਿੱਥੇ ਪੇਂਟ ਕਰਨਾ, ਮੇਰੇ ਲਈ ਵਾਲਸ ਮੇਰਾ ਜੇ ਕਿਸੇ ਨੇ ਕਹਿ ਤਾ, ਫਰੈਂਡਸ ਨੇ ਕਹਿ ਤਾ ਕਿ ਹਾਂ ਚਲੋ ਯਾਰ ਆ ਜਾ ਪੇਂਟ ਕਰ ਦੇ।
ਮਤਲਬ ਰਾਹ ਜਾਂਦੇ ਵੀ ਤੁਸੀਂ ਕੁਛ ਨਾ ਕੁਛ। ਕਮਾਲ ਹੈ ਯਾਰ।
Thank you. ਇੱਦਾਂ ਹੀ ਮੇਰੇ ਨਾਲ ਇੱਕ ਆਫਿਸ ਦੇ ਵਿੱਚ ਕਲੀਗ ਸੀਗੇ ਅਤੇ ਉਹਨਾਂ ਨੇ ਕਿਹਾ ਯਾਰ ਮੇਰੇ ਘਰ ਨਾ ਫੰਕਸ਼ਨ ਆ ਅਤੇ ਤੁਸੀਂ ਮੇਰਾ ਪੇਂਟ ਕਰ ਦਿਓ, ਅਤੇ ਗੱਡੀ 'ਚ ਪੇਂਟ ਹੁੰਦਾ ਅਤੇ ਆਪਾਂ ਚਲੇ ਗਏ ਪੇਂਟ ਕਰਨ ਸ਼ਾਮ ਨੂੰ।
ਫੁੱਲਾਂ ਦੀ ਸਜਾਵਟ ਤਾਂ ਦੇਖੀ ਸੀ ਲੋਕਾਂ ਦੇ ਘਰ ਕਰਦੇ, ਗੁਬਾਰੇ ਲਾਉਂਦੇ ਦੇਖੇ ਸੀਗੇ, ਝਾਲਰਾਂ ਲਾਉਂਦੇ ਦੇਖੇ ਸੀ। ਪੇਂਟਿੰਗ ਵਾਲਾ ਕੰਮ ਮੈਂ ਨਵਾਂ ਹੀ ਸੁਣਿਆ ਕਿ ਪੇਂਟਿੰਗ ਹੈ ਸ਼ਾਦੀ ਦੇ ਕੰਮ ਦੇ ਵਿੱਚ ਆ ਜਾਓ। ਕਿਹੜਾ ਥੀਮ ਕੀਤਾ ਸੀ ਉਸ ਵਕਤ?
ਉੱਥੇ ਐਬਸਟਰੈਕਟ ਡਿਜ਼ਾਈਨ ਬਣਾਏ ਸੀਗੇ ਮੈਂ, ਐਬਸਟਰੈਕਟ ਸੀਗਾ ਪਲੱਸ ਮਤਲਬ ਇੱਕ ਬਿਊਟੀਫੁਲ ਜਿਹਾ ਕਲਰਫੁਲ ਵੇਲਾਂ ਹੁੰਦੀਆਂ, ਫਲਾਵਰਸ ਹੁੰਦੇ ਆ ਪਲੱਸ।
ਕਿਹੜਾ? ਉਹ ਕੀ ਹੁੰਦਾ? ਅੱਛਾ, ਫੁੱਲ ਬੂਟੇ ਵਾਏ ਤੁਸੀਂ ਸੋਹਣੇ ਸੋਹਣੇ।
ਹਾਂਜੀ, ਫੁੱਲ ਬੂਟੇ ਵੀ ਲਾਏ।
ਅੱਛਾ,
ਉਹਨਾਂ ਦਾ ਐਕਚੁਅਲੀ ਨਇਆ ਘਰ ਸੀਗਾ, ਇਨੋਗ੍ਰੇਸ਼ਨ ਕਰਨੀ ਸੀਗੀ।
ਹਾਂ ਹਾਂ,
ਪਲੱਸ ਇੱਕ ਟਰੀ ਬਣਾਇਆ ਜਿਹਦੇ ਵਿੱਚ ਹਾਰਟਸ ਵਗੈਰਾ ਲਗਾਏ ਕਿਉਂਕਿ ਉਹਨਾਂ ਦਾ ਬੈਡਰੂਮ ਸੀਗਾ।
ਹਾਏ ਹਾਏ, ਦਿਲ ਬਣਾਇਆ, ਹਾਰਟ।
ਆਰਟ, ਬਹੁਤ ਆਰਟ ਬਣਾਏ ਅਤੇ ਲਿਵਿੰਗ ਰੂਮ ਦੇ ਵਿੱਚ ਉਹਨਾਂ ਦਾ ਕੀਤਾ ਤਾਂ ਕਿ ਸੁੰਦਰ ਲੱਗੇ, ਅੱਛਾ ਲੱਗੇ।
ਗੁੱਡ ਗੁੱਡ।
ਉਹਨਾਂ ਦਾ ਇਨੋਗ੍ਰੇਸ਼ਨ ਸੀਗੀ, ਵਾਲਸ ਦੇ ਨਾਲ ਮੈਚਿੰਗ ਕਰਕੇ ਬਹੁਤ ਅੱਛਾ ਡਿਜ਼ਾਈਨ ਇੱਕ ਉਹਨਾਂ ਨੂੰ ਤਿਆਰ ਕਰਕੇ ਦਿੱਤਾ ਸੀ।
ਅੱਛਾ, ਹਾਂ ਹਾਂ, ਗੁੱਡ। ਤੇ ਬੈਡਰੂਮ ਵਗੈਰਾ ਉੱਥੇ ਤਾਂ ਸਹੀ ਸਹੀ ਰਿਹਾ ਨਾ? ਉੱਥੇ ਦਿਲ ਦੁਲ ਬਹੁਤੇ ਤੇ ਨਹੀਂ ਬਣਾਏ ਕਿਤੇ ਜਾ ਕੇ?
ਨਹੀਂ, ਦੋ ਦਿਲ ਉਹਨਾਂ ਦੇ ਆਪਣੇ ਸੀਗੇ, ਬਾਕੀ ਮੈਂ ਬਣਾ ਤੇ ਜੀ।
ਚਲੋ ਗੁੱਡ ਹੈ, ਗੁੱਡ ਹੈ।
ਹਾਂਜੀ।
ਇਹ ਤੁਹਾਡਾ ਪ੍ਰੋਫੈਸ਼ਨ ਹੈ ਜਿਹੜਾ, ਇਹ ਤੁਹਾਡੀ ਇੱਕ ਹੋਬੀ ਸੀ, ਤੁਹਾਡੀ ਇੱਕ ਆਦਤ ਕਹਿ ਲਓ ਤੁਸੀਂ, ਬਚਪਨ ਤੋਂ ਤੁਹਾਨੂੰ ਸ਼ੌਂਕ ਸੀਗਾ।
ਹਾਂਜੀ। ਹਾਂਜੀ ਜੀ।
ਇਹ ਪ੍ਰੋਫੈਸ਼ਨ ਕਦੋਂ ਬਣ ਗਿਆ? ਕਦੋਂ ਤੁਹਾਡਾ ਇਹ ਕਿੱਤਾ ਬਣ ਗਿਆ? ਇਸ ਬਾਰੇ ਦੱਸੋ।
ਇਹੀ ਜੇ ਜਿਹੜਾ ਮੈਂ ਘਰੇ ਜਿਹੜਾ ਮੈਂ ਸਟਾਰਟਿੰਗ ਕੀਤੀ ਘਰ ਦੀ ਵਾਲ ਤੋਂ, ਉਹ ਨਾ ਮੇਰੇ ਫਰੈਂਡਸ ਨੇ ਵੀ ਦੇਖੀ, ਉਹਨਾਂ ਨੇ ਕਿਹਾ ਚਲੋ ਮੇਰੇ ਘਰ ਵੀ ਕਰ ਦਿਓ, ਹੈ ਨਾ।
ਹੂੰ
ਅਤੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੇ ਮੈਨੂੰ ਬੁਲਾਇਆ, ਮੈਂ ਕੀਤੀ, ਉਹਨਾਂ ਨੂੰ ਵੀ ਅੱਛੀ ਲੱਗੀ। ਉਹੀ ਚੀਜ਼ ਮੈਂ ਉਹਨਾਂ ਦੇ ਘਰ ਵਾਲੀ ਆਪਣੇ ਘਰ ਵਾਲੀ ਪੋਸਟ ਕੀਤੀ, ਮਤਲਬ ਇੱਕ ਔਨਲਾਈਨ ਮੈਂ ਚੈਨਲ ਬਣਾਇਆ, ਚੈਨਲ ਵੀ ਨਹੀਂ, ਉਹ ਬਣਾਇਆ ਆਪਣਾ ਅਕਾਊਂਟ, ਅਤੇ ਉਹਦੇ ਵਿੱਚ ਮੈਂ ਪੋਸਟ ਕੀਤੀ ਅਤੇ ਉਸੇ ਪੋਸਟ ਤੋਂ ਉਹਨਾਂ ਨੇ ਮੈਨੂੰ ਕਿਸੇ ਨੇ ਰੀਚ ਕੀਤਾ ਜ਼ੀਰਕਪੁਰ ਤੋਂ, ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਸਾਡਾ ਕੈਫੇ ਆ ਅਤੇ ਅਸੀਂ ਥੋੜ੍ਹਾ ਟੂ ਡਾਇਮੈਂਸ਼ਨਲ ਪੇਂਟ ਕਰਨਾ ਆ ਅਤੇ ਤੁਸੀਂ ਕਿੱਦਾਂ ਕਰ ਦੋਗੇ?
ਹੂੰ ਹੂੰ ਹੂੰ
ਮੈਂ ਕਿਹਾ ਹਾਂਜੀ ਜੀ ਕਰ ਦਾਂਗੇ।
ਹੂੰ।
ਅਤੇ ਉਹਨਾਂ ਨੇ ਰੇਟ ਵਗੈਰਾ ਪੁੱਛਿਆ ਮੇਰੇ ਤੋਂ, ਮੈਨੂੰ ਤਾਂ ਰੇਟ ਪਤਾ ਨਹੀਂ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਰ ਦੂੰਗਾ ਜਿੱਦਾਂ ਤੁਸੀਂ ਕਹੋਗੇ।
ਤੇ ਰੇਟ ਫਿਰ ਕਿਸ ਤਰ੍ਹਾਂ ਸੈਟਿੰਗ ਕੀਤੀ ਪ੍ਰਾਈਸ ਦੀ?
ਬਸ ਮੈਂ ਗਿਆ ਸੀਗਾ, ਉਹਨਾਂ ਨੇ ਐਕਚੁਅਲੀ ਪਹਿਲਾਂ ਕਿਸੇ ਹੋਰ ਨਾਲ ਗੱਲ ਕੀਤੀ ਹੋਏਗੀ, ਹੈ ਨਾ, ਅਤੇ ਉਹਨਾਂ ਨੇ ਉਹਨਾਂ ਨੂੰ ਰੇਟ ਦਿੱਤਾ ਸੀ। ਉਹਨਾਂ ਨੂੰ ਆਈਡੀਆ ਸੀਗਾ ਕਿ ਹਾਂ ਰੇਟ ਇਸ ਸਕੁਆਇਰ ਫੀਟ ਦੇ ਹਿਸਾਬ ਨਾਲ ਹੁੰਦਾ ਆ, ਅਤੇ ਉਹਨਾਂ ਨੇ ਆਪਣੇ ਹਿਸਾਬ ਨਾਲ ਆਪਣਾ ਰੇਟ ਮੈਨੂੰ ਦੱਸਤਾ।
ਅੱਛਾ,
ਮੈਂ ਕਿਹਾ ਕੋਈ ਗੱਲ ਨਹੀਂ, ਜਿੰਨਾ ਤੁਸੀਂ ਕਹੋ, because ਉਹਨਾਂ ਨੂੰ ਮੈਂ ਦੱਸਤਾ ਸੀਗਾ ਕਿ ਮੈਂ ਸ਼ੌਂਕ ਦੇ ਹਿਸਾਬ ਨਾਲ ਕਰਦਾ। ਕਹਿੰਦੇ ਕੋਈ ਗੱਲ ਨਹੀਂ, ਅਸੀਂ ਉਸੇ ਬੰਦੇ ਤੋਂ ਕਰਾਉਣਾ ਜਿਹੜਾ ਸ਼ੌਂਕ ਨਾਲ ਕਰੇਗਾ ਕੰਮ।
ਹਾਂ,
ਅਤੇ ਬਸ ਫਿਰ ਉੱਥੋਂ ਮੇਰਾ ਸਫ਼ਰ ਇਹ ਸ਼ੁਰੂ ਹੋਇਆ।
ਸ਼ੁਰੂ ਹੋਇਆ।
ਹਾਂਜੀ।
ਤੇ ਕੀ ਪੇਂਟ ਕੀਤਾ ਸੀ ਉਹਨਾਂ ਦੇ ਕੈਫੇ ਦੇ ਵਿੱਚ ਤੁਸੀਂ?
ਉਹਨਾਂ ਦਾ ਕੈਫੇ ਸੀ ਜਿਵੇਂ ਟੂ ਡਾਇਮੈਂਸ਼ਨਸ ਦੇ ਵਿੱਚ ਬਣਾਇਆ ਸੀਗਾ, ਸਿਰਫ ਬਲੈਕ ਐਂਡ ਵਾਈਟ ਦੇ ਵਿੱਚ, ਅਤੇ ਉਹ ਐਵੇਂ ਲੱਗਦਾ ਸੀਗਾ ਕਿ ਜਿਵੇਂ ਅਸੀਂ ਇੱਕ ਡਰਾਇੰਗ ਬੁੱਕ ਦੇ ਵਿੱਚ ਬੈਠੇ ਹਾਂ, ਅਤੇ ਉਹਨਾਂ ਦੀ ਚੇਅਰਸ, ਟੇਬਲ ਸਾਰੇ ਬਲੈਕ ਆਊਟਲਾਈਨ ਦੇ ਨਾਲ, ਅਤੇ totally black and white cafe ਸੀਗਾ ਉਹਨਾਂ ਦਾ।
ਅੱਛਾ, ਹੂੰ
ਅਤੇ ਬਸ ਉੱਥੋਂ ਮੈਨੂੰ ਕਾਫੀ ਟਾਈਮ ਲੱਗ ਗਿਆ ਉਹ ਬਣਾਉਂਦਿਆਂ, because ਮੈਂ ਇਕੱਲਾ ਸੀਗਾ, ਕੈਫੇ ਫੁੱਲੀ ਰੈਡੀ ਨਹੀਂ ਸੀਗਾ, ਬੇਸਮੈਂਟ ਦੇ ਵਿੱਚ ਸੀਗਾ, ਪੂਰੇ ਅੰਧੇਰਾ, ਲਾਈਟ ਨਹੀਂ ਹੋਣੀ, ਮੈਂ ਫੋਨ ਦੇ ਟਾਰਚਿਸ ਦੇ ਵਿੱਚ ਅਤੇ ਹਾਂ, ਇੱਕ ਛੋਟੀ ਜਿਹੀ ਉਹਨਾਂ ਨੇ ਮੈਨੂੰ ਲਾਈਟ ਦਿੱਤੀ ਸੀਗੀ ਅਤੇ ਅੰਦਰ ਕਾਫੀ ਸਮਾਨ ਪਿਆ ਹੁੰਦਾ ਸੀਗਾ।
My goodness.
ਅਤੇ ਉੱਥੋਂ ਮੇਰੀ ਉਹ 2 ਕੁ ਮਹੀਨੇ ਲੱਗ ਗਏ ਉਹ ਚੀਜ਼ ਦੇ, because ਮੈਂ ਜੋਬ ਛੱਡਦਾ ਨਹੀਂ ਸੀ, ਮੈਂ ਜੋਬ ਕੰਟੀਨਿਊ ਕਰਦਾ ਸੀਗਾ ਆਪਣੀ।
ਉਹ ਵੀ ਜ਼ਰੂਰੀ ਸੀ ਜੀ।
ਹਾਂਜੀ, ਉਹ ਹਜੇ ਵੀ ਮੈਂ ਅੱਜ ਵੀ ਜੋਬ ਕਰ ਰਿਹਾ ਅਤੇ ਉਹ because ਉਹ ਮਨ ਲਗਾ ਕੇ ਉਹ ਵੀ ਜੋਬ ਮੈਂ ਮਨ ਲਗਾ ਕੇ ਕਰਦਾ ਜੀ।
That's good. ਠੀਕ ਹੈ। ਤੇ ਜਦੋਂ ਪਹਿਲੀ ਵਾਰੀ ਤਲੀ ਦੇ ਉੱਤੇ ਪੈਸੇ ਕਿਸੇ ਨੇ ਧਰੇ ਹੋਣ, ਕਿਉਂਕਿ ਤੁਹਾਡੀ ਉਹ ਮਿਹਨਤ ਦੇ ਪੈਸੇ ਆ ਨਾ, ਭਾਵੇਂ 1 ਰੁਪਿਆ ਵੀ ਕਿਉਂ ਨਾ ਹੋਵੇ, ਬੜਾ ਹੀ ਮਜ਼ੇ ਦਾ ਹੁੰਦਾ, ਉਹਦੀ ਬੜੀ ਬਰਕਤ ਹੁੰਦੀ ਹੈ।
ਜੀ। <laughs> ਰਾਈਟ।
ਤੇ ਜਦੋਂ ਜਿੰਨੇ ਵੀ ਪੈਸੇ ਤੁਸੀਂ ਉਸ ਵਕਤ ਕਮਾਏ ਹੋਣਗੇ, ਤੇ ਕਿਸ ਤਰ੍ਹਾਂ ਦਾ ਉਹਦਾ ਅਹਿਸਾਸ ਸੀਗਾ, ਕਿਸ ਤਰ੍ਹਾਂ ਦੀ ਉਹ ਫੀਲਿੰਗ ਸੀ?
ਹਾਂਜੀ। ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਜਦੋਂ ਸਟਾਰਟਿੰਗ 'ਚ ਹੀ ਮੈਨੂੰ ਪੈਸੇ ਦਿੱਤੇ, ਬਹੁਤ ਖੁਸ਼ੀ ਹੋਈ ਕਿ ਯਾਰ ਇਹ ਇਹ ਕੰਮ ਦੇ ਮੈਨੂੰ ਪੈਸੇ ਵੀ ਮਿਲਦੇ ਆ ਕਿ ਜੋ।
ਹੂੰ। ਹਾਂ, ਮਤਲਬ ਇਸ ਤੋਂ ਪਹਿਲਾਂ ਪਤਾ ਹੀ ਨਹੀਂ ਸੀ ਮੈਂ ਘਰ ਦੀਆਂ ਹੀ ਕੰਧਾਂ ਰੰਗੀ ਗਿਆ, ਬਾਹਰੋਂ ਬਹੁਤ ਕੁਝ ਮਿਲਦਾ ਇਹਦਾ।
<laughs> ਹਾਂਜੀ, ਹਾਂਜੀ, ਹਾਂਜੀ।
ਹਾਂ।
ਮਤਲਬ ਅਸੀਂ ਤਾਂ ਸ਼ੁਰੂ ਹੁੰਦੇ ਹੀ ਬਚਪਨ ਤੋਂ ਹੀ ਦੇਖਿਆ ਕਿ ਹਾਂ, ਸਕੂਲ ਦੇ ਵਿੱਚ ਪੇਂਟਿੰਗਸ ਹੁੰਦੀਆਂ ਬਸ, ਹੈ ਨਾ?
ਹੂੰ।
ਜੇ ਕੈਫੇਜ਼ ਦੇ ਵਿੱਚ, ਘਰਾਂ ਦੇ ਵਿੱਚ ਵੀ ਇੰਟੀਰੀਅਰ ਦੇ ਹਿਸਾਬ ਨਾਲ, ਡਿਜ਼ਾਇਨਿੰਗ ਦੇ ਹਿਸਾਬ ਨਾਲ ਇਹ ਡਿਜ਼ਾਇਨ ਹੁੰਦੇ ਨੇ ਅਤੇ ਅੱਛਾ ਪ੍ਰੋਫਿਟ ਮਾਰਜਨ ਕਰ ਲੈਂਦੇ।
ਹੂੰ। ਗੁੱਡ। ਤੇ ਉਹ ਜਦੋਂ ਪਹਿਲੀ ਵਾਰੀ ਰਕਮ ਮਿਲੀ, ਉਹ ਤੁਹਾਡੀ ਮਿਹਨਤ ਦੀ ਕਮਾਈ ਤੁਹਾਨੂੰ ਮਿਲੀ, ਫਿਰ ਉਹਦਾ ਕੀ ਕੀਤਾ?
<laughs> ਬਹੁਤ ਖੁਸ਼ੀ ਹੋਈ। ਮੈਂ ਪਹਿਲਾਂ ਤਾਂ ਘਰ ਹੀ ਗਿਆ ਸਭ ਤੋਂ ਪਹਿਲਾਂ, ਘਰਦਿਆਂ ਨੂੰ ਗਿਫਟ ਲੈ ਕੇ ਦਿੱਤੇ ਅਤੇ ਆਪਣੇ ਆਫਿਸ ਵੀ ਆਪਣੀ ਟੀਮ ਨੂੰ ਮਿਠਾਈ ਟਾਈਪ ਕੁਛ ਵੰਡੀ, ਬਟ ਮੈਂ ਇਹ ਨਹੀਂ ਦੱਸਿਆ ਮੈਂ ਕਿਉਂ ਵੰਡੀ ਹੈ।
ਹਾਂ। ਅੱਛਾ।
<laughs> ਬਟ ਹਾਂ, ਠੀਕ ਹੈ, ਬਹੁਤ ਅੱਛਾ ਲੱਗਿਆ।
ਗੁੱਡ।
ਹਾਂਜੀ।
ਗੁੱਡ।
ਅਤੇ ਐਕਚੁਅਲ ਦੇ ਵਿੱਚ ਉਹ ਮੈਂ ਕਮਾਈ ਕੀਤੀ ਨਹੀਂ ਸੀਗੀ, Because ਉਸ ਤੋਂ ਵੱਧ ਮੈਂ ਖਰਚਾ ਕਰ ਚੁੱਕਿਆ ਸੀਗਾ ਉਹਦੇ 'ਤੇ।
ਹੂੰ। ਓ, ਸਿਰਫ ਸ਼ੌਂਕ ਸੀ।
<laughs> Because ਸ਼ੌਂਕ, Because ਉਹ ਮੈਂ ਡੇਲੀ ਮੋਹਾਲੀ ਤੋਂ ਜ਼ੀਰਕਪੁਰ ਜਾਂਦਾ ਸੀਗਾ, ਹੈ ਨਾ, ਪੰਚਕੂਲੇ ਜਾਂਦਾ ਸੀ ਅੱਗੇ ਉਸ ਤੋਂ, ਅਤੇ ਡੇਲੀ ਅਪ ਡਾਊਨ ਕਰਦਾ ਸੀ, because ਮੈਂ ਜੋਬ ਨਾਈਟ ਸ਼ਿਫਟ ਸੀਗੀ, ਮੈਂ ਡੇਲੀ ਨਾਈਟ ਸ਼ਿਫਟ ਦੇ ਵਿੱਚ ਵੀ ਜਾਂਦਾ ਸੀਗਾ, ਸ਼ਿਫਟ ਤੋਂ ਬਾਅਦ ਥੋੜ੍ਹਾ ਸੋ ਕੇ ਫਿਰ ਉੱਥੇ ਡੇ ਦੇ ਵਿੱਚ ਜਾਂਦਾ ਸੀਗਾ, 2 ਘੰਟੇ ਕਰਦਾ ਸੀ, ਫਿਰ ਵਾਪਸ ਆ ਜਾਂਦਾ ਸੀਗਾ।
ਹੂੰ। ਮਾਈ ਗੁੱਡਨੈਸ। ਹਾਂ। ਹੂੰ। ਠੀਕ। ਹੂੰ।
ਅਤੇ ਜਿੰਨਾ ਸ਼ਾਇਦ ਉਹਨਾਂ ਨੇ ਮਤਲਬ ਕਿ ਸ਼ੌਂਕ ਦੇ ਤੌਰ 'ਤੇ ਮੈਂ ਆਪਣਾ ਉਹ ਬਹੁਤ ਮਨ ਲੱਗਦਾ ਸੀਗਾ ਮੇਰਾ ਉੱਥੇ ਨਾ।
ਹੂੰ। ਜ਼ਿੰਦਗੀ ਦੇ ਵਿੱਚ ਟੈਲੈਂਟ ਹੋਣਾ, ਇੱਕ ਸ਼ੌਂਕ ਹੋਣਾ ਬਹੁਤ ਹੀ ਲਾਜ਼ਮੀ ਹੈ। ਤੁਸੀਂ ਕੀ ਸਮਝਦੇ ਹੋ, ਟੈਲੈਂਟ ਤੋਂ ਬਿਨਾਂ, ਇੱਕ ਸ਼ੌਂਕ ਤੋਂ ਬਿਨਾਂ, ਇੱਕ ਉਮੰਗ ਚਾਅ ਤੋਂ ਬਿਨਾਂ ਜ਼ਿੰਦਗੀ ਦਾ ਕੀ ਮਹੱਤਵ ਹੈ, ਉਸ ਦੀ ਕੀ ਵੁੱਕਤ ਰਹਿ ਜਾਂਦੀ, ਕੀ ਅਹਿਮੀਅਤ ਰਹਿ ਜਾਂਦੀ ਹੈ?
ਬਿਲਕੁਲ, ਇੱਕ ਸ਼ੌਂਕ, ਇੱਕ ਟੈਲੈਂਟ ਜਾਂ ਇੱਕ ਮਨਪਸੰਦ ਦੀ ਚੀਜ਼ ਦਾ ਕੰਮ ਕਰਨਾ ਜਾਂ ਕੁਛ ਵੀ, ਚਾਹੇ ਸਪੋਰਟ ਹੋਵੇ, ਚਾਹੇ ਡਰਾਇੰਗ ਹੋਵੇ, ਪੇਂਟਿੰਗ ਹੋਵੇ, ਕੁਕਿੰਗ ਹੋਵੇ, ਹੈ ਨਾ।
ਹਾਂ। ਹਾਂ।
ਅਤੇ ਜੇ ਬੰਦੇ ਦੇ ਅੰਦਰ ਕੋਈ ਸ਼ੌਂਕ ਨਹੀਂ ਹੈਗਾ, ਉਹ ਸਿਰਫ ਪੈਸੇ ਲਈ ਕੰਮ ਕਰ ਰਿਹਾ ਹੈ, ਜੀ ਰਿਹਾ ਬਸ ਜ਼ਿੰਦਗੀ ਆਪਣੀ ਕਿ ਹਾਂ ਸਵੇਰੇ ਉੱਠ ਰਿਹਾ, ਆਫਿਸ ਜਾ ਰਿਹਾ, ਵਾਪਿਸ ਆ ਰਿਹਾ, ਖਾਣਾ ਖਾ ਰਿਹਾ, ਸੋ ਰਿਹਾ।
ਹਾਂ। ਹਾਂ। ਹੂੰ।
ਜੇ ਉਹਦੇ ਕੋਲ ਕੋਈ ਟੈਲੈਂਟ ਨਹੀਂ ਹੋਏਗਾ, ਉਹਦੇ ਕੋਲ ਕੋਈ ਚੀਜ਼ ਨਹੀਂ ਹੋਏਗੀ ਜਿਹੜੀ ਚੀਜ਼ ਉਹਨੂੰ ਅੱਛੀ ਲੱਗਦੀ ਹੈ, ਤਾਂ ਫਿਰ ਕੀ ਫਾਇਦਾ ਜ਼ਿੰਦਗੀ ਦਾ ਕਿ ਅਸੀਂ ਸੋਏ ਹਾਂ, ਉੱਠੇ ਹਾਂ ਅਤੇ ਬਸ ਕੰਮ 'ਤੇ ਗਏ ਹਾਂ, ਫਿਰ ਵਾਪਿਸ ਆ ਗਏ ਹਾਂ। ਆਪਾਂ ਉਹੀ ਬੋਰਿੰਗ ਲਾਈਫ, ਉਹੀ ਸਾਈਕਲ ਦੇ ਵਿੱਚ ਆਪਾਂ ਘੁੰਮਦੇ ਰਹਿੰਦੇ ਹਾਂ।
ਹੂੰ। ਹੂੰ।
ਜੇ ਆਪਣੇ ਕੋਲ ਕੋਈ ਟੈਲੈਂਟ ਜਾਂ ਕੋਈ ਸਾਡਾ ਸ਼ੌਂਕ ਹੋਏਗਾ, ਪੇਂਟਿੰਗ, ਜਿਵੇਂ ਮੇਰਾ ਐਗਜ਼ਾਮਪਲ ਹੈ ਪੇਂਟਿੰਗ, ਹੈ ਨਾ, ਮੈਂ ਘਰ ਆਊਂਗਾ ਥੋੜ੍ਹਾ ਮਨ ਲਗਾਉਣ ਲਈ, ਰੀਫਰੈਸ਼ ਹੋਣ ਲਈ ਆਪਣੇ ਆਪ ਨੂੰ, ਹੈ ਨਾ, ਮੈਂ ਪੇਂਟਿੰਗ ਥੋੜ੍ਹਾ ਜਿਹਾ ਕਰੂੰਗਾ ਕਿ ਹਾਂ ਠੀਕ ਹੈ।
ਹੂੰ। ਰੀਫਰੈਸ਼ ਦਾ ਤੁਸੀਂ ਜ਼ਿਕਰ ਕੀਤਾ, ਮੇਰੇ ਦਿਮਾਗ ਤੇ ਚੜਕ ਤਾਣੀ ਖਾਣੀ ਇੱਕ ਜਵਾਬ ਜਿਹਾ ਆ ਗਿਆ।
ਅਸੀਂ ਰਿਫਰੈਸ਼ ਹੋਣ ਲਈ ਕਈ ਚੀਜ਼ਾਂ ਅਪਣਾਉਂਦੇ ਨੇ। ਮੈਂ ਨਹੀਂ, ਮਤਲਬ ਮੈਂ ਕਹਿ ਨਹੀਂ ਰਿਹਾ, ਅਕਸਰ ਹੀ ਚੰਡੀਗੜ੍ਹ, ਕਿਉਂਕਿ ਟਰਾਈ ਸਿਟੀ 'ਚ ਰਹਿੰਦੇ ਆ, ਲੋਕ ਸ਼ਾਮ ਨੂੰ ਫ੍ਰੀ ਹੁੰਦੇ ਤੇ ਸ਼ਾਰਟਸ ਪਾ ਕੇ ਵਾਕ ਕਰਨ ਚਲੇ ਜਾਂਦੇ ਆ।
ਹਾਂਜੀ ਜੀ,
ਉਸ ਤੋਂ ਬਾਅਦ ਜੇ ਕੋਈ ਹੋਰ ਥੋੜਾ ਸ਼ੌਕੀਨ ਹੋਏਗਾ, ਉਹ ਗੇੜੀ ਲਾਉਣ ਚਲੇ ਜਾਏਗਾ। ਉਸ ਤੋਂ ਬਾਅਦ ਥੋੜਾ ਸ਼ੌਕੀਨ ਹੋਏਗਾ, ਉਹ ਪਬਸ 'ਚ ਚਲੇ ਜਾਏਗਾ। ਉਸ ਤੋਂ ਬਾਅਦ ਸ਼ੌਕੀਨ ਹੋਏਗਾ, ਹੈ ਨਾ, ਪੂਰੀ ਇੰਜੋਇਮੈਂਟ ਕਰਦਾ।
ਰਾਈਟ।
ਤੇ ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਬਿਜ਼ੀ ਰੱਖਦੇ ਹੋ ਇਸ ਪਾਸੇ, ਇਹਦੇ ਬਾਰੇ ਦੱਸੋ
<laughs> ਬਿਲਕੁਲ, ਜਿਵੇਂ ਨਹੀਂ, ਮੈਂ ਹਾਂ, ਮੈਨੂੰ ਵੀ ਘੁੰਮਣ ਜਾਣ ਦਾ ਸ਼ੌਂਕ ਹੈਗਾ ਆ ਕਿ ਮਨ ਆਫਿਸ ਦੇ ਵਿੱਚ ਹੈ, ਅਸੀਂ ਕੰਮ ਕਰਦੇ ਹਾਂ ਸਾਰਾ ਦਿਨ, ਦਿਨ ਮਰਾਂ ਦੀ ਜ਼ਿੰਦਗੀ ਵਗੈਰਾ ਸਾਰਾ ਕਰਨ ਤੋਂ ਬਾਅਦ ਮਨ ਕਰਦਾ ਕਿ ਥੋੜ੍ਹਾ ਜਿਹਾ ਰੀਫਰੈਸ਼ ਹੋ ਜਾਈਏ।
ਕਿ ਵਾਕਈ ਤੁਸੀਂ ਵੀ ਸਭ ਕੁਝ ਸ਼ੌਂਕ ਹੈ? ਹਾਂ ਹਾਂ ਹਾਂ,
ਅਤੇ ਹਾਂ, ਘੁੰਮਣ ਜਾਣ ਨਾਲ ਵੀ ਮੈਂ ਰੀਫਰੈਸ਼ ਹੁੰਦਾ, ਬਟ ਜੋ ਰੀਫਰੈਸ਼ ਮੈਂ ਸਕੂਨ ਜਿਹੜਾ ਮੈਂ ਮਤਲਬ ਮੈਂਟਲੀ ਸੈਟਿਸਫੈਕਸ਼ਨ ਜਿਹੜੀ ਮੈਨੂੰ ਹੁੰਦੀ ਆ, ਉਹ ਹੁੰਦੀ ਆ ਪੇਂਟਿੰਗ ਕਰਕੇ।
ਸਕੂਨ। ਪੇਂਟਿੰਗਸ ਦੇ ਨਾਲ ਹੀ।
ਜਦੋਂ ਮੈਂ ਵਾਲ 'ਤੇ ਚਾਹੇ ਪੇਂਟਿੰਗ ਕਰ ਰਿਹਾ ਹੋਵਾਂ, ਚਾਹੇ ਘਰ ਦੇ ਵਿੱਚ, ਚਾਹੇ ਈਵਨ ਕਾਰਟੂਨ, ਛੋਟਾ ਜਿਹਾ ਕਾਰਟੂਨ ਮਿੱਕੀ ਮਾਊਸ ਬਣਾ ਰਿਹਾ ਹੋਵਾਂ, ਹੈ ਨਾ, ਮੈਂ ਭੁੱਲ ਜਾਂਦਾ ਕਿ ਹਾਂ ਕਿਆ ਟੈਨਸ਼ਨ ਸੀਗੀ ਮੈਨੂੰ, ਕਿਆ ਮੈਂ ਕੰਮ ਕੀਤਾ, ਕਿਆ ਨਹੀਂ ਸੀਗਾ, ਕਿਸੇ ਨੇ ਮੈਨੂੰ ਕੁਛ ਕਿਹਾ, ਸਭ ਕੁਛ ਭੁੱਲ ਕੇ ਕਿ ਹਾਂ ਮੈਂ ਕੀ ਕਰਨਾ, ਕੁਛ ਨਹੀਂ, ਬਸ ਪੇਂਟਿੰਗ ਕਰ ਰਿਹਾ, ਕੁਛ ਨਹੀਂ ਸੋਚ ਰਿਹਾ, ਬਸ ਉਹੀ ਦੇਖ ਰਿਹਾ ਮਿੱਕੀ ਮਾਊਸ ਹੈ ਮੇਰਾ।
So sweet of you. Great. ਹਾਂ, ਔਰ ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਦਿਮਾਗ ਆ ਇੱਕ ਲੈਅ ਦੇ ਵਿੱਚ ਵੱਜ ਜਾਂਦਾ, ਤੁਹਾਡੇ ਸੱਜੇ ਖੱਬੇ ਜਿਹੜੇ ਚੰਗੇ ਮਾੜੇ ਖਿਆਲ ਉਹ ਤੋਂ ਤੁਸੀਂ ਹਟ ਜਾਂਦੇ ਹੋ ਔਰ ਬੜੇ ਹੀ ਆਪਣੇ ਸ਼ੌਂਕ ਨੂੰ ਬੜੇ ਸਰਲ ਤਰੀਕੇ ਦੇ ਨਾਲ ਤੁਸੀਂ ਅਪਣਾ ਲੈਂਦੇ ਹੋ।
ਰਾਈਟ, ਬਿਲਕੁਲ, ਹਾਂਜੀ, ਰਾਈਟ, ਬਿਲਕੁਲ,
ਅਗਲਾ ਸਵਾਲ, ਜਦੋਂ ਵੀ ਤੁਸੀਂ ਕਿਤੇ ਦੇਖਦੇ ਹੋ ਰਾਹ ਜਾਂਦੇ ਜਾਂਦੇ, ਕਿਉਂਕਿ ਜਿਸ ਤਰ੍ਹਾਂ ਅਸੀਂ ਜਰਨਲਿਸਟ ਹਾਂ, ਅਸੀਂ ਤੁਰੇ ਜਾਵਾਂਗੇ, ਸਾਡੇ ਦਿਮਾਗ 'ਚ ਆਏਗਾ ਕਿ ਅੱਜ ਫਲਾਣੇ ਨੇ ਕੀ ਕਹਿਤਾ ਸੀ, ਇਸ ਖਬਰ ਦੇ ਵਿੱਚੋਂ ਨਵੀਂ ਖਬਰ ਕਿਸ ਤਰ੍ਹਾਂ ਜਨਰੇਟ ਕਰਨੀ ਹੈ, ਇਸ ਦੇ ਉੱਤੇ ਕੰਮ ਕਰਕੇ ਨਵਾਂ ਪੈਕੇਜ ਕਿਸ ਤਰ੍ਹਾਂ ਤਿਆਰ ਕਰਨਾ। ਸੋ ਬੀਇੰਗ ਤੁਸੀਂ, ਮੈਂ ਪੇਂਟਰ ਤਾਂ ਨਹੀਂ ਕਵਾਂਗਾ ਇਸ ਵਾਸਤੇ, ਸੌਰੀ, ਜਿਹੜੀ ਪੇਂਟਿੰਗ ਤੁਹਾਡੀ ਹੋਬੀ ਹੈ ਉਸ ਨੂੰ ਲੈ ਕੇ ਜਦੋਂ ਤੁਸੀਂ ਤੁਰੇ ਜਾਂਦੇ ਹੋ ਰਾਹ ਦੇ ਵਿੱਚ, ਤੁਹਾਡੇ ਮਨ 'ਚ ਕੀ ਵਿਚਾਰ ਆਉਂਦਾ ਹੈ, ਵਟਾਂਦਰਾ ਆਉਂਦਾ ਹੈ ਕਿ ਲਾਈਕ ਇੱਥੇ ਜੇਕਰ ਮੈਂ ਕੱਲ੍ਹ ਆਪਣਾ ਬ੍ਰਸ਼ ਚੱਕ ਲਾਂ, ਪੇਂਟਿੰਗ ਬ੍ਰਸ਼, ਤੇ ਇੱਥੇ ਮੈਂ ਕੁਝ ਇਸ ਤਰ੍ਹਾਂ ਦਾ ਕਰ ਸਕਦਾ, ਇਹਦੇ ਬਾਰੇ ਦੱਸੋ।
ਹਾਂਜੀ।
ਕਦੀ ਕੁਝ ਇਹੋ ਜਿਹੀ ਕੋਸ਼ਿਸ਼ ਵੀ ਕੀਤੀ ਹੈ?
ਕੋਸ਼ਿਸ਼ ਕਰਨ ਦੀ ਕੋਸ਼ਿਸ਼ ਹੀ ਕੀਤੀ ਹੈ,
ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬਟ ਹਾਂ, ਜਦੋਂ ਆਪਾਂ ਕਿਤੇ ਵੀ ਜਾਈਏ ਜਾਂ ਜਿਵੇਂ ਕਿਸੇ ਵੀ ਰੋਡ 'ਤੇ, ਹਿਮਾਚਲ ਕਹਿ ਲਓ, ਚਾਹੇ ਚੰਡੀਗੜ੍ਹ ਕਹਿ ਲਓ, ਲੋਕਲ ਕਹਿ ਲਓ, ਰਸਤੇ 'ਚ ਚਾਹੇ ਘਰੋਂ ਬਾਹਰ ਹੀ ਘੁੰਮ ਰਹੇ ਹੋਈਏ, ਇੱਕ ਵਾਲ ਦਿਖਦੀ ਹੈ ਕਿ ਹਾਂ ਠੀਕ ਹੈ, ਅੱਛੀ ਲੱਗ ਰਹੀ ਹੈ, ਬਟ ਹਾਂ ਅਗਰ ਇਸ 'ਤੇ ਇਹ ਚੀਜ਼ ਬਣਾਈ ਜਾਵੇ, ਕੋਈ ਐਬਸਟਰੈਕਟ ਡਿਜ਼ਾਇਨ ਬਣਾਇਆ ਜਾਵੇ ਜਾਂ ਕੋਈ 3D 2D dimensional ਇਸ ਟਾਈਪ ਦਾ ਡਿਜ਼ਾਇਨ ਬਣਾਇਆ ਜਾਵੇ, ਉਹ ਕਿੰਨਾ ਸੋਹਣਾ ਲੱਗੇਗਾ।
ਹਾਂ ਹਾਂ, ਹੂੰ ਹੂੰ, ਹਾਂ,
ਅਤੇ ਮਨ ਦੇ ਵਿੱਚ ਇਹ ਹਮੇਸ਼ਾ ਰਹਿੰਦਾ।
ਕਿੰਨਾ ਸੋਹਣਾ ਲੱਗੇਗਾ ਰਹਿੰਦਾ।
ਇੱਦਾਂ ਹੀ ਘਰ ਦੇ ਬਾਹਰ ਮੇਰੇ ਇੱਕ ਦੀਵਾਰ ਸੀਗੀ, ਜੋ ਕਿ ਸਾਡੀ ਦੀਵਾਰ ਨਹੀਂ ਸੀਗੀ,
That's good. ਗੁਆਂਢੀਆਂ ਦੀ ਸੀ, ਮੁੰਡਾ ਬਚ ਗਿਆ ਜੇ।
ਉਹ ਗੁਆਂਢੀਆਂ ਦੀ ਸੀ। ਬਿਲਕੁਲ, ਉਹ ਗੁਆਂਢੀਆਂ ਦੀ ਦੀਵਾਰ ਸੀ, ਪਰ ਸਾਡੇ ਘਰ ਦੇ ਸਾਹਮਣੇ ਸੀਗੀ।
ਹਾਂ,
ਅਤੇ ਮੈਂ ਆਪਣਾ ਬਾਹਰ ਨਿਕਲਿਆ, ਯਾਰ ਬਹੁਤ ਗੰਦੀ ਲੱਗ ਰਹੀ ਹੈ ਯਾਰ, ਮੈਂ ਸਪਰੇਅ ਪੇਂਟ ਚੱਕਿਆ, ਮੈਂ ਨਾ ਚੰਡੀਗੜ੍ਹ ਆ ਰਿਹਾ ਸੀਗਾ ਲੁਧਿਆਣਿਓਂ, ਅਤੇ ਮੈਂ ਪੇਂਟ ਚੱਕਿਆ, ਮੈਂ ਫਟਾਫਟ 2 ਸੈਕਿੰਡ ਪੇਂਟ, ਮੈਂ ਸਪਰੇਅ ਪੇਂਟ ਆਪਣੇ ਬੈਗ 'ਚ ਰੱਖ ਕੇ ਅਤੇ ਮੈਂ ਨਿਕਲ ਗਿਆ। ਬਾਅਦ 'ਚ ਮੈਨੂੰ ਫੋਨ ਆਇਆ, ਹੈਲੋ, ਹਾਂਜੀ, ਬਹੁਤ ਸੋਹਣਾ ਬਣਾਇਆ। ਮੈਂ ਕਿਹਾ thank you.
Good.
ਅਤੇ
ਅੱਛਾ, ਕਦੀ ਮੌਕਾ ਮਿਲਿਆ ਹੋਵੇ ਇਸ ਤਰ੍ਹਾਂ ਦੀਆਂ ਵਾਲ ਪੇਂਟਿੰਗਸ ਕਰਨ ਦਾ ਕਦੀ ਆਪਣੇ, ਹਨਾ, ਇਸੇ ਪ੍ਰੋਫੈਸ਼ਨਲ ਰਿਲੇਟਡ ਕਿੱਥੇ ਕੀਤੀਆਂ ਕਦੀ?
ਜੀ। ਹਾਂਜੀ, ਮੈਂ
ਮਤਲਬ ਕੈਫੇ ਨੂੰ ਛੱਡ ਕੇ, ਘਰ ਦੀਆਂ ਕੰਧਾਂ ਨੂੰ ਛੱਡ ਕੇ ਕਿਤੇ ਬਾਹਰ ਵੀ ਕੁਝ ਇਸ ਤਰ੍ਹਾਂ ਦਾ?
ਹਾਂਜੀ, ਮੈਨੂੰ ਐਸੀ ਪੋਸਟ ਤੋਂ, ਜਿਹੜੀ ਮੈਂ ਆਪਣਾ ਪੇਜ ਜਾਂ ਮੇਰਾ ਚੈਨਲ ਬਣਾਇਆ ਸੀ, ਉੱਥੋਂ ਹੀ ਮੈਨੂੰ ਇੱਕ ਇੰਟੀਰੀਅਰ ਡਿਜ਼ਾਈਨਰ ਨੇ, ਉਹਨਾਂ ਨੇ ਰੀਚ ਕੀਤਾ ਸੀਗਾ।
ਹਾਂ।
ਉਹਨਾਂ ਦਾ ਕਨਸੈਪਟ ਸੀਗਾ, ਉਹ ਇੱਕ ਗੇਮਿੰਗ ਜ਼ੋਨ ਬਣਾਉਂਦੇ ਸੀਗੇ ਅਤੇ ਉਹ ਜਿੱਥੇ ਜਿੱਥੇ ਵੀ ਬਣਾਉਂਦੇ ਸੀਗੇ, ਉਹਨਾਂ ਨੇ ਮੇਰੇ ਤੋਂ ਕਿਹਾ ਸੀਗਾ ਕਿ ਹਾਂ, ਤੁਸੀਂ ਜਿੱਥੇ ਵੀ ਜ਼ੋਨ ਬਣੇਗਾ ਉੱਥੇ ਤੁਸੀਂ ਪੇਂਟਿੰਗ ਕਰਨੀ ਆ।
ਅੱਛਾ। ਹੂੰ
ਅਤੇ ਉਹਨਾਂ ਦੇ ਨਾਲ ਮੈਂ ਕੰਮ ਕੀਤਾ ਐਜ਼ ਅ ਇੰਟੀਰੀਅਰ ਡਿਜ਼ਾਈਨਰ ਕਹਿ ਲਓ ਚਾਹੇ ਆਰਟਿਸਟ ਕਹਿ ਲਓ।
ਹੂੰ
ਜਿੰਨੇ ਵੀ ਉਹਨਾਂ ਦੇ ਹੋਟਲਸ ਹੁੰਦੇ ਸੀਗੇ, ਮੈਂ ਉਹਨਾਂ ਦੇ ਦੋ ਹੋਟਲਸ ਕੀਤੇ ਆ ਅਤੇ ਉਹਨਾਂ ਦਾ ਆਪਣਾ ਆਫਿਸ ਹੈਗਾ, ਉੱਥੇ ਸੈਂਪਲਸ ਬਣਾਏ ਸੀਗੇ।
ਹੂੰ ਹੂੰ
ਅਤੇ ਉਹ ਸੀਗਾ ਐਕਚੁਅਲ ਦੇ ਵਿੱਚ ਜਿਹੜਾ ਸੈਕਿੰਡ ਕਹਿ ਸਕਦੇ ਹਾਂ ਕਿ ਮੇਰਾ, ਉਹਨਾਂ ਨੇ ਮੈਨੂੰ ਰੀਚ ਕੀਤਾ ਔਨਲਾਈਨ ਸੋਸ਼ਲ ਮੀਡੀਆ ਤੋਂ ਅਤੇ ਉਹ ਮੈਂ ਉਹਨਾਂ ਦੇ ਨਾਲ ਕੀਤਾ।
ਗੁੱਡ। ਅੱਛਾ।
ਅਤੇ ਉਹੀ ਜਿਹੜੇ ਉਹਨਾਂ ਦੇ ਹੋਟਲ ਸੀਗੇ ਅਤੇ ਉੱਥੋਂ ਉਹਨਾਂ ਨੇ ਫਿਰ ਕੋਵਿਡ ਕਰਕੇ ਥੋੜ੍ਹਾ ਸਟੋਪ ਹੋ ਗਿਆ ਸੀਗਾ।
ਹੂੰ।
ਅਤੇ ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ ਤੁਹਾਨੂੰ, ਇਹ ਮੈਂ ਨਾ ਮੋਹਾਲੀ ਦੇ ਵਿੱਚ ਸਰਕਾਰੀ ਕੰਧਾਂ 'ਤੇ ਵੀ ਕੰਮ ਥੋੜ੍ਹਾ ਜਿਹਾ ਕੀਤਾ ਸੀਗਾ, ਜਿੱਥੇ ਮੋਹਾਲੀ ਦੇ ਕਲੀਨ ਮੋਹਾਲੀ ਗ੍ਰੀਨ ਮੋਹਾਲੀ ਦੇ ਥੀਮ 'ਤੇ ਅਸੀਂ ਇੱਕ ਕਨਸੈਪਟ ਬਣਾਇਆ ਸੀਗਾ ਇੱਕ ਵਾਲ 'ਤੇ, ਸੈਕਟਰ 52 ਦੇ ਚੌਂਕ ਦੇ ਵਿੱਚ।
ਜ਼ਰੂਰ। ਅੱਛਾ। ਹਾਂ ਹਾਂ।
ਪਲੱਸ ਉੱਥੇ ਅਸੀਂ ਪੰਜਾਬ ਪੁਲਿਸ ਦਾ ਬੂਥ ਵੀ ਬਣਾਇਆ ਸੀਗਾ, ਪ੍ਰੋਪਰ ਬੂਥ ਜਿਹੜਾ ਕਿ ਪੰਜਾਬ ਪੁਲਿਸ ਲਈ ਸੀਗਾ।
ਹੂੰ।
ਅਤੇ ਉਸ ਸਰਕਾਰੀ ਕੰਧ 'ਤੇ ਗ੍ਰੀਨ ਸਿਟੀ ਮੋਹਾਲੀ ਪਲੱਸ ਮੋਹਾਲੀ ਦੀ ਡਿਪਿਕਸ਼ਨ ਜਿਹੜੀ ਹੈਗੀ ਹੈ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਜੀ ਅਤੇ ਨਾਲ ਚੱਪੜ ਚਿੜੀ ਦਾ ਇੱਕ ਡਿਪਿਕਸ਼ਨ ਮੈਂ ਉੱਥੇ ਕੀਤਾ ਸੀਗਾ, ਪਲੱਸ ਪੰਜਾਬ ਪੁਲਿਸ 'ਤੇ ਸਮਝਾਉਂਦੀ ਹੋਈ ਇੱਕ ਬੱਚੇ ਨੂੰ ਕਿ ਹਾਂ।
ਹਾਂ ਹਾਂ ਹਾਂ, ਕਿਉਂਕਿ ਤੁਹਾਡੇ ਫਾਦਰ ਸਾਹਿਬ ਪੰਜਾਬ ਪੁਲਿਸ ਤੋਂ, ਇਸ ਕਰਕੇ ਤੁਸੀਂ ਕਿਹਾ ਚੱਲ ਆ ਬਈ, ਪਿਤਾ ਸ਼੍ਰੀ ਦਾ ਨਾਮ ਹੋਰ ਚਮਕਾ ਦਿਆ ਆਪਾਂ।
ਬਿਲਕੁਲ ਬਿਲਕੁਲ, ਸਾਰਾ ਮਤਲਬ ਜ਼ਿੰਦਗੀ 'ਚ ਪਾਪਾ ਨੇ ਬਹੁਤ ਸਮਝਾਇਆ ਪੰਜਾਬ ਪੁਲਿਸ ਕਰਕੇ ਹੀ, ਪਰ ਉਹਨਾਂ ਨੇ ਪੰਜਾਬ ਪੁਲਿਸ ਵਾਲਾ ਡੰਡਾ ਨਹੀਂ ਕਦੇ ਦਿਖਾਇਆ।
ਗੁੱਡ। ਹਾਂ, ਡੰਡਾ ਨਹੀਂ ਝਾੜਿਆ, ਪਿਆਰ ਦੇ ਨਾਲ ਹੀ ਮੁੰਡੇ ਨੂੰ ਰੱਖਿਆ। ਤਾਂ ਹੀ ਇਹ ਵਿਚਾਰਾ ਬੜਾ ਇਨੋਸੈਂਟ ਤੇ ਸਵੀਟ ਹੈ, ਇਸੇ ਕਰਕੇ ਆਪਣੇ ਫੋਕਸ ਨੂੰ, ਆਪਣੇ ਕੰਮ ਨੂੰ ਫੋਕਸ ਕਰਦਾ ਨਾਲ ਨਾਲ ਜੌਬ ਨੂੰ।
ਬਿਲਕੁਲ ਬਿਲਕੁਲ। ਹਾਂਜੀ।
ਸੋ ਮੈਨੂੰ ਖੁਸ਼ੀ ਹੁੰਦੀ ਹੈ ਇਹੋ ਜਿਹੇ ਨੌਜਵਾਨਾਂ ਨਾਲ ਮਿਲ ਕੇ ਕਿ ਇੱਕ ਪਾਸੇ ਤਾਂ ਪੰਜਾਬ ਦੀ ਜਿਹੜੀ ਪੀੜ੍ਹੀ ਹੈ ਉਹ ਕਿਸ ਪਾਸੇ ਤੁਰ ਪਈ ਹੈ, ਕੁਰਹਿਤਾਂ ਵਾਲੇ ਪਾਸੇ, ਦੂਜੇ ਪਾਸੇ ਅਜਿਹੇ ਨੌਜਵਾਨ ਜੋ ਉਤਸ਼ਾਹਿਤ ਕਰਦੇ ਨੇ ਦੂਜਿਆਂ ਨੂੰ ਵੀ ਤੇ ਆਪ ਵੀ ਹੁੰਦੇ ਨੇ ਕਿ ਕਿਸ ਤਰ੍ਹਾਂ ਆਪਣੀ ਸੋਹਣੀ ਜ਼ਿੰਦਗੀ ਨੂੰ ਰੰਗਾਂ ਦੇ ਨਾਲ, ਜਿਸ ਤਰ੍ਹਾਂ ਸ਼ੁਰੂਆਤ 'ਚ ਮੈਂ ਕਿਹਾ ਸੀ, ਉਸ ਨੂੰ ਅਸੀਂ ਭਰ ਸਕਦੇ ਹਾਂ। ਮੇਰੇ ਪਿੱਛੇ ਜਿਹੜੀ ਵਾਲ ਤੁਸੀਂ ਦੇਖ ਰਹੇ ਹੋ, ਲਾਈਕ ਇੱਥੇ ਹੁਣ ਅਸੀਂ ਕੋਲ ਜੇ ਬੈਠੇ ਤੇ ਸਾਨੂੰ ਲੱਗਦਾ ਹਾਂ ਵੀ ਕੰਧ ਉੱਤੇ ਹੈ। ਜਦੋਂ ਮੈਂ ਉੱਥੇ ਬੈਠਾ ਸੀਗਾ ਦੂਰ ਉਸ ਸਰ੍ਹਾਣੇ ਦੇ ਲਾਗੇ, ਤੇ ਮੈਨੂੰ ਐ ਲੱਗਦਾ ਸੀ ਕਿ ਇੱਕ ਡੱਬਾ ਹੈ, ਡੱਬੇ ਦੇ ਵਿੱਚ ਇਹ ਬੋਲ ਜਿਹੀ ਰੱਖੀ ਹੈ ਤੁਸੀਂ, ਇਹਨੂੰ ਕੀ ਕਹਿੰਦੇ ਆ? ਡੱਬੀਆਂ ਚਿੱਟੀਆਂ ਕਾਲੀਆਂ ਤੇ ਇਹ ਦੋ ਮੱਛਲੀਆਂ, ਇਹਦੇ ਬਾਰੇ ਦੱਸੋ।
ਇਹ ਇੱਕ 3 ਡਾਇਮੈਂਸ਼ਨਲ ਡਿਜ਼ਾਈਨ ਹੈ, ਜਿਹੜਾ ਕਿ ਅਸੀਂ ਜਿੰਨਾ ਦੂਰ ਜਾਵਾਂਗੇ ਇਹ ਡਿਜ਼ਾਈਨ ਉਨਾ ਅੰਦਰ ਨੂੰ ਜਾਏਗਾ ਅਤੇ ਅਸੀਂ, ਜੀ, ਇਹ ਉਨਾ ਅੰਦਰ ਨੂੰ ਜਾਏਗਾ ਅਤੇ ਸਾਨੂੰ ਇਹ ਲੱਗੇਗਾ ਕਿ ਹਾਂ, ਇਹ ਇੱਕ ਰੂਮ ਦੇ ਅੰਦਰ ਦੀ ਵਾਲੀ ਸਾਈਡ ਨੂੰ ਜਾਂਦਾ ਪਿਆ।
ਜਿੰਨਾ ਅਸੀਂ ਦੂਰ ਜਾਵਾਂਗੇ ਉਹਨਾਂ ਅੰਦਰ। ਹਾਂ ਹਾਂ ਹਾਂ।
ਅਤੇ ਵੈਸੇ ਇਹਦਾ ਬੇਸ ਕਨਸੈਪਟ ਸੈਂਟਰ ਦੇ ਵਿੱਚ ਮੈਂ ਬਣਾਇਆ ਯਿੰਗ ਯੈਂਗ, Ying Yang, Chinese Symbol.
ਕੀ ਬਣਾਇਆ? Ying Yang. ਅੱਛਾ, ਯਿੰਗ।
ਯਿੰਗ। ਹਾਂਜੀ, ਇਹ ਚਾਈਨੀਜ਼ ਸਿੰਬਲ ਹੈ।
ਮੈਨੂੰ ਤੇ ਜਿੰਗ ਜੈਂਗ ਉਹ ਮੈਗੀ ਯਾਦ ਆ ਗਈ। ਆਪਾਂ ਮੈਗੀ ਖਾਂਦੇ ਹੁੰਦੇ ਸੀ ਜਿੰਗ ਯੈਂਗ ਕਰਕੇ, ਮੈਂ ਕਿਹਾ ਸ਼ਾਇਦ ਸੂਪ ਵਾਲੀ ਮੈਗੀ ਹੋਏਗੀ ਕਿਤੇ ਅੰਦਰ ਕੋਈ।
ਤੇ ਇਹ ਲਾਈਫ ਦਾ ਸਿੰਬਲ ਐਕਚੁਅਲੀ ਦੇ ਵਿੱਚ ਨਾ ਕਿ ਹਾਂ, ਲਾਈਫ ਦੇ ਵਿੱਚ ਸਾਡੇ ਉਤਾਰ ਚੜਾਵ ਹੁੰਦੇ ਰਹਿੰਦੇ ਆ, ਹੈ ਨਾ, ਪੋਜ਼ੀਟਿਵਿਟੀ, ਨੈਗੇਟਿਵਿਟੀ।
ਓਕੇ। ਹਾਂ
ਅਤੇ ਸਾਨੂੰ ਕਦੇ ਵੀ ਇਹ ਨਹੀਂ ਕਹਿਣਾ ਚਾਹੀਦਾ ਕਿ ਹਾਂ ਚੰਗੇ ਦਿਨ ਆਉਣੇ ਵਾਲੇ ਆ। ਜੇ ਚੰਗੇ ਦਿਨ ਹੈ ਤਾਂ ਮਾੜੇ ਵੀ ਆਉਣੇ ਵਾਲੇ ਆ।
ਹਾਂ
ਅਤੇ ਉਹੀ ਕਹਿੰਦੇ ਹੁੰਦੇ ਨਾ ਕਿ ਦਿਨ ਇਹ ਨਾ ਰਹੇ ਤਾਂ ਉਹ ਵੀ ਨਹੀਂ ਰਹਿਣਗੇ। ਅਤੇ ਇਹ ਉਸੇ ਚੀਜ਼ ਨੂੰ ਡਿਪਿਕਟ ਕਰ ਰਿਹਾ ਕਿ ਹਾਂ, ਜੇ ਸਾਡੀ ਲਾਈਫ ਦੇ ਵਿੱਚ ਕੁਛ ਬੁਰਾ ਚੱਲ ਰਿਹਾ ਕਿ don't worry, ਉਹਦੇ ਬਲੈਕ, ਹਾਂ, ਅਤੇ ਉਹਦੇ ਅੰਦਰ ਸਾਡੇ ਜਿਵੇਂ ਕਹਿੰਦੇ ਨਾ ਅੰਧੇਰੇ ਦੇ ਵਿੱਚ ਰੌਸ਼ਨੀ ਦੀ ਇੱਕ ਛੋਟੀ ਜਿਹੀ ਲਾਈਟ ਵੀ ਹੋਵੇ, ਉਹ ਬਹੁਤ ਹੁੰਦੀ ਹੈ।
ਹਾਂ। ਬੁਰਾ ਯਾਨੀ ਕਿ ਬਲੈਕ। ਹਮ। ਰੋਸ਼ਨੀ। It means white.
It means ਉਸ ਅੰਧੇਰੇ 'ਚ ਸਾਨੂੰ ਸਿਰਫ ਇੱਕ ਛੋਟੀ ਜਿਹੀ ਲਾਈਟ ਦੇਖਣੀ ਹੈ ਅਤੇ don't worry, ਸਾਡੇ ਪਿੱਛੇ ਪਿੱਛੇ ਸਾਡਾ ਉਜਾਲਾ ਵੀ ਆ ਰਿਹਾ, ਸਾਡਾ ਟਾਈਮ ਚੇਂਜ ਹੋਏਗਾ।
ਓਕੇ. ਉਜਾਲਾ। ਪਰ ਉਹ 'ਚ ਵੀ ਤੁਸੀਂ ਕਾਲਾ ਰੰਗ ਪਾਇਆ।
ਪਰ ਉਹ 'ਚ ਵੀ ਕਾਲਾ ਇਸ ਲਈ ਬਣਾਇਆ because ਜ਼ਰੂਰੀ ਨਹੀਂ ਕਿ ਉਹ ਟਾਈਮ ਰਵੇ, ਉਹ ਸਟੇਬਲ ਰਵੇ, ਰਾਈਟ।
ਉਹ ਸਟੇਬਲ ਰਵੇ, ਉਹਦੇ ਵਿੱਚ ਵੀ ਕੁਛ ਨਾ ਕੁਛ।
ਇਹੀ ਮੌਸਮ ਬਦਲਦੇ ਹੈ, ਲਾਈਫ ਬਦਲਦੀ ਹੈ, ਹਾਲਾਤ ਬਦਲਦੇ ਹੈ, ਸੁੱਖ ਦੁੱਖ, ਬਿਲਕੁਲ।
ਹਾਂ, ਯਾਨੀ ਕਿ ਸੁੱਖ ਦੁੱਖ ਜ਼ਿੰਦਗੀ ਦੇ ਦੋ ਪਹਿਲੂ ਨੇ ਉਹੀ। ਠੀਕ ਹੈ।
ਉਹਨੂੰ ਬਰਾਬਰ ਰੱਖਣ ਲਈ ਕਹਿ ਸਕਦੇ ਹਾਂ ਕਿ ਹਾਂ, ਹਰ ਚੀਜ਼ ਨੇਚਰ ਵੀ ਆਪਣੇ ਆਪ ਨੂੰ ਬਰਾਬਰ ਰੱਖਦੀ ਹੈ ਕਿ ਹਾਂ, ਕਿਸੇ ਦਿਨ ਧੁੱਪ ਆ, ਕਿਸੇ ਦਿਨ ਮੀਂਹ ਆ, ਅਤੇ ਐਵੇਂ ਸਾਡੀ ਜ਼ਿੰਦਗੀ ਆ।
ਹੂੰ
ਇਹ ਉਸੇ ਚੀਜ਼ ਨੂੰ ਡਿਪਿਕਟ ਕਰਦਾ ਕਿ ਹਾਂ, ਕਦੇ ਵੀ ਭੁੱਲੋ ਨਾ ਕਿ ਟਾਈਮ ਚੇਂਜ।
ਹੂੰ ਹੂੰ।
ਰਾਈਟ,
ਤੇ ਲਾਈਕ ਹੁਣ ਅਖੀਰਲਾ ਸਵਾਲ ਮੇਰਾ, ਇਨ ਫਿਊਚਰ ਤੁਹਾਡਾ ਕੀ ਏਮ ਹੈ? ਠੀਕ ਹੈ, ਜੌਬ ਕਰਨਾ ਉਹ ਬਹੁਤ ਜ਼ਰੂਰੀ ਹੈ ਕਿਉਂਕਿ ਉਸ ਤੋਂ ਰੋਜ਼ੀ ਰੋਟੀ ਚੱਲਣੀ ਹੈ, ਰੋਜ਼ਮੱਰਾ ਦੀ ਜ਼ਿੰਦਗੀ ਦੀਆਂ ਨੀਡਸ ਪੂਰੀਆਂ ਹੋਣੀਆਂ।
ਰਾਈਟ, ਹਾਂਜੀ।
ਇਸ ਤੋਂ ਇਲਾਵਾ ਜੇ ਜ਼ਿੰਦਗੀ 'ਚ ਤੁਹਾਨੂੰ ਕੋਈ ਮੌਕਾ ਮਿਲੇ, ਤੁਸੀਂ ਕਿਸ ਲੈਵਲ ਤੱਕ ਜਾਣਾ ਚਾਹੁੰਦੇ ਹੋ?
ਜ਼ਿੰਦਗੀ ਦੇ ਵਿੱਚ ਕਹਿ ਸਕਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਮੈਨੂੰ ਕਦੇ ਮੌਕਾ ਮਿਲੇ ਕਿ ਹਾਂ, ਮੈਂ ਆਪਣੇ ਸ਼ੌਂਕ ਨੂੰ ਹੀ ਅੱਗੇ ਵਧਾਉਣਾ ਚਾਹਾਂਗਾ।
ਹੂੰ
ਅਤੇ ਹਾਂ, ਮੈਂ ਜੋਬ ਕਰ ਰਿਹਾ ਅਤੇ ਉਹ ਜ਼ਰੂਰੀ ਹੈ ਕਹਿ ਸਕਦੇ ਹਾਂ ਲਿਵਿੰਗ ਲਈ, ਅਤੇ ਉਹ ਵੀ ਕੰਟੀਨਿਊ ਹੈ ਹਜੇ ਜਦ ਤੱਕ ਕਹਿ ਸਕਦੇ ਹਾਂ ਕਿ ਮੈਨੂੰ ਕੋਈ ਹੋਰ ਰਸਤਾ ਨਹੀਂ ਮਿਲੇਗਾ।
ਹੂੰ। ਤੇ ਪੇਂਟਿੰਗ ਨੂੰ ਲੈ ਕੇ ਕੋਈ ਮਨ ਦੇ ਵਿੱਚ ਖਿਆਲ ਹੈਗਾ ਕਿ ਮੈਨੂੰ ਕੋਈ ਇਹੋ ਜਿਹਾ ਟਾਸਕ ਮਿਲ ਜੇ, ਮੈਂ ਇੱਥੇ ਚੱਲਾਂ, ਫੋਰ ਐਗਜ਼ਾਮਪਲ ਕੋਈ ਥੀਏਟਰ ਕਰਦਾ ਪਿਆ, ਉਹ ਕਹੇਗਾ ਜੀ ਅੱਜ ਮੈਂ ਥੀਏਟਰ ਕਰਨਾ, ਕੱਲ੍ਹ ਨੂੰ ਮੈਂ ਬਾਲੀਵੁੱਡ ਵਿੱਚ ਜਾਵਾਂ, ਇਸ ਤਰ੍ਹਾਂ ਦਾ ਕੋਈ ਮਨ 'ਚ ਖਿਆਲ?
<laughs> ਹਾਂ, ਬਿਲਕੁਲ ਕਹਿ ਸਕਦੇ ਹਾਂ ਕਿ ਹਾਂ, ਇਹ ਇੱਕ ਛੋਟਾ ਲੈਵਲ ਹੈ ਮੇਰਾ ਕਿ ਹਾਂ, ਮੈਂ ਪੇਂਟਿੰਗ ਕਰ ਰਿਹਾ। ਅਗਰ ਕਹਿ ਸਕਦੇ ਕਿ ਇੰਟੀਰੀਅਰ ਦੇ ਵਿੱਚ ਜਾਣਾ ਹੋਵੇ, ਹੈ ਨਾ, ਇੰਟੀਰੀਅਰ ਉਸੇ ਚੀਜ਼ ਨੂੰ ਵੱਡੇ ਲੈਵਲ 'ਤੇ ਫੁੱਲ ਪੂਰੇ ਦਾ ਪੂਰਾ ਮੋਲ ਕਹਿ ਸਕਦੇ ਹਾਂ ਕਿ ਜਾਂ ਬਹੁਤ ਜ਼ਿਆਦਾ ਏਰੀਆ ਨੂੰ ਕਵਰ ਕਰਨ ਲਈ ਇੱਕ ਵੱਡੀ ਕੰਪਨੀ ਚਾਹੀਦੀ ਹੈ।
ਹੂੰ
ਕਿ ਮੇਰਾ ਇਹੀ ਮੋਟਿਵ ਹੈ ਕਿ ਹਾਂ, ਇੱਕ ਬਹੁਤ ਵੱਡੀ ਆਪਣੀ ਕੰਪਨੀ ਖੋਲ੍ਹਾਂ ਅਤੇ ਉਹਦੇ ਵਿੱਚ ਹੋਰ ਵੀ ਜਿਹੜੇ ਆਰਟਿਸਟ ਹੋਣ, ਹੈ ਨਾ, ਉਹਨਾਂ ਨੂੰ ਕੋਈ ਰਸਤਾ ਨਹੀਂ ਮਿਲਦਾ ਕਿ ਹਾਂ, ਮੈਂ ਜ਼ਿੰਦਗੀ ਦੇ ਵਿੱਚ ਕੀ ਕਰਨਾ, ਹਾਂ ਮੈਂ ਆਰਟਿਸਟ ਹਾਂ, ਬਸ ਇੱਕ ਪੇਂਟਿੰਗ ਛੋਟੀ ਮੋਟੀ ਕਰਾਂ, ਕਿ ਨਹੀਂ, ਅਸੀਂ ਇਕੱਠੇ ਮਿਲ ਕੇ ਪ੍ਰੋਜੈਕਟਸ ਕਰੀਏ ਅਤੇ ਤਾਂ ਕਿ ਉਹ ਵੀ ਆਪਣੀ ਲਾਈਫ 'ਤੇ, ਉਹ ਆਪਣੇ ਕਰੀਅਰ 'ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦਾ ਰਾਹ ਮਿਲ ਸਕੇ, ਉਹ ਵੀ ਆਪਣੀ ਗਰੋਥ ਕਰ ਸਕਣ, ਹੈ ਨਾ, ਅਤੇ ਮੈਂ ਵੀ, ਆਪਾਂ ਇੱਕ ਦੂਜੇ ਦਾ ਸਾਥ ਦੇ ਕੇ ਅਸੀਂ ਵੀ ਆਪਣੀ ਗਰੋਥ ਕਰ ਸਕੀਏ।
ਹੂੰ ਹੂੰ
ਅਤੇ ਉਹੀ ਸਾਡਾ ਸ਼ੌਂਕ ਹੈਗਾ, ਅਸੀਂ ਖੁਸ਼ੀ ਖੁਸ਼ੀ ਸਾਰੇ ਕੰਮ ਕਰਾਂਗੇ, ਚਾਹੇ ਸਾਡੀ ਪੇਮੈਂਟ ਘਟੇ ਨਾ ਘਟੇ, ਚੱਲੇ ਨਾ ਚੱਲੇ, ਬਟ ਹਾਂ, that is life.
ਹੂੰ। ਗ੍ਰੇਟ।
ਇਹੀ ਇਹ ਡਿਪਿਕਸ਼ਨ ਆ।
ਪੰਜਾਬ ਦੀ ਜੇ ਗੱਲ ਕਰ ਲਈਏ, ਜੇਕਰ ਆਪਾਂ ਪੰਜਾਬ ਤੋਂ ਥੋੜਾ ਬਾਹਰ ਜਾਈਏ, ਦਿੱਲੀ, ਦਿੱਲੀ ਤੋਂ ਬਾਅਦ ਫਿਰ ਸਾਊਥ ਇੰਡੀਆ ਜਾਂ ਕਿਤੇ ਜਿੱਥੇ ਲੋਕ ਇਸ ਕਲਾ ਨੂੰ ਪਛਾਣਦੇ ਨੇ, ਪੰਜਾਬ ਦੇ ਵਿੱਚ ਇਸ ਦੀ ਪਛਾਣ ਹੈ, ਇਸ ਦਾ ਕੋਈ ਸ਼ੱਕ ਨਹੀਂ, ਮੈਂ ਦੋ ਰਾਏ ਨਹੀਂ, ਇਹਨੂੰ ਝੁਠਲਾ ਨਹੀਂ ਰਿਹਾ, ਬਟ ਫਿਰ ਵੀ ਲੋਕ ਬਹੁਤ ਜ਼ਿਆਦਾ, ਮੈਨੂੰ ਲੱਗਦਾ ਕਿ ਪੇਂਟਿੰਗਸ ਵਾਲੇ ਪਾਸੇ ਅਕਸਰ 70% ਲੋਕ ਬਹੁਤਾ ਰੁਝਾਨ ਨਹੀਂ ਦਿੰਦੇ ਜਾਂ ਉਹਨਾਂ ਨੂੰ ਥੀਮਸ ਦਾ ਹੀ ਨਹੀਂ ਪਤਾ ਹੁੰਦਾ ਉਹ ਕੀ ਚੀਜ਼ ਹੈ।
ਹਾਂਜੀ ਜੀ।
ਪੰਜਾਬ ਦੇ ਵਿੱਚ ਇਸ ਕਲਾ ਦੀ ਕਿੰਨੀ ਕੁ ਤੁਸੀਂ ਵੈਲਿਊ ਸਮਝਦੇ ਹੋ ਬਾਕੀ ਸਟੇਟਾਂ ਨਾਲੋਂ?
ਦੇਖੋ, ਪੰਜਾਬ ਦੇ ਵਿੱਚ ਕਹਿ ਸਕਦੇ ਹਾਂ ਕਿ ਇਹ ਸਟਾਰਟਿੰਗ ਜਿਹੜੀ ਸੀਗੀ ਸਿਰਫ ਸਕੂਲਸ ਤੱਕ ਸੀਮਤ ਸੀ ਕਿ ਹਾਂ, ਪੇਂਟਿੰਗ ਆਪਾਂ ਸਿਰਫ ਸਕੂਲਸ ਦੇ ਵਿੱਚ ਕਰਨੀ ਹੈਗੀ, ਕਾਰਟੂਨਸ ਜਾਂ ਉਹਨਾਂ ਨੂੰ ਛੋਟੇ ਮੋਟੇ ਡਿਪਿਕਸ਼ਨ ਕਰਨੇ ਆ। ਬਟ ਜਿੱਦਾਂ ਜਿੱਦਾਂ ਟਾਈਮ ਚੇਂਜ ਹੋ ਰਿਹਾ, ਆਪਾਂ ਡੇ ਟੂ ਡੇ ਲਾਈਫ ਦੇ ਵਿੱਚ ਆਪਾਂ ਇੰਟਰਨੈਟ ਨੇ ਜਿਹੜੀ ਚੀਜ਼ਾਂ ਕੀਤੀਆਂ ਹੈ, ਸਾਡਾ ਮਾਈਂਡ ਖੋਲ੍ਹਿਆ, ਕਹਿ ਸਕਦੇ ਹਾਂ ਕਿ ਹਾਂ, ਸਾਡਾ ਵਿਜ਼ਨ ਵੱਡੀ ਹੋਈ ਆ, ਜਿਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਇਹ ਫਿਊਚਰਿਸਟਿਕ ਚੀਜ਼ਾਂ ਨੇ।
ਹੂੰ
PVC paper ਇਹਨੇ ਪਹਿਲਾਂ ਲਿੱਤਾ ਹੋਇਆ ਸੀਗਾ ਸਾਡੀ ਸਪੇਸ, ਜਿਹੜੀ ਕਿ ਜੇ ਆਪਾਂ painting plus PVC plus wallpapers, ਇਹ ਸਾਰਿਆਂ ਦਾ ਕੰਬੀਨੇਸ਼ਨ ਕਰਕੇ ਚੱਲੀਏ ਤਾਂ ਸਾਡੀ ਉਹੀ ਚੀਜ਼ ਅਗਰ 1 ਹੈ, ਉਹ 10 ਦਿਖੇਗੀ, ਹੈ ਨਾ?
ਹੂੰ
ਅਤੇ ਇਹ ਚੀਜ਼ ਕਹਿ ਸਕਦੇ ਹਾਂ ਕਿ ਆਉਣ ਵਾਲੇ ਟਾਈਮ ਤੱਕ ਲੋਕਾਂ ਨੇ PVC ਕਰਵਾ ਰਹੇ ਹੈ, ਵਾਲਪੇਪਰਸ ਲਵਾ ਰਹੇ ਹੈ, ਪਰ ਹਾਂ, ਇਸ ਚੀਜ਼, ਇਹ ਕਲਾ ਹੈ, ਹੈਂਡਮੇਡ ਆ, ਇਹਦੀ ਲਾਈਫ ਜ਼ਿਆਦਾ ਆ। ਇਹ ਹਮੇਸ਼ਾ ਸਾਡੀ ਲਾਈਫ ਦੇ ਵਿੱਚ ਕਹਿ ਸਕਦੇ ਹਾਂ ਕਿ ਕਦੇ ਖਰਾਬ ਨਹੀਂ ਹੋਏਗੀ। ਜਿਹੜਾ ਪੇਪਰ ਆ, ਗਿੱਲਾ ਹੋਏਗਾ, ਖਰਾਬ ਹੋ ਜਾਏਗਾ, ਹੈ ਨਾ?
ਫਟੇਗਾ ਜੀ,
ਅਤੇ ਪੇਂਟਿੰਗ ਜਿਹੜੀ ਹੈਗੀ ਆ, ਉਹ ਹਮੇਸ਼ਾ ਆਰਟਿਸਟ ਦੇ ਨਾ ਅੰਦਰ ਦਾ ਪੋਜ਼ੀਟਿਵਿਟੀ ਜਿਹੜੀ ਹੈਗੀ, ਉਹ ਟਰਾਂਸਫਰ ਹੁੰਦੀ ਆ।
ਲੌਂਗ ਲਾਸਟਿੰਗ ਦਿੰਦੀ ਹੈ। ਹੂੰ
ਜਿਹੜੀ ਪੇਪਰ ਹੋਏਗਾ, ਉਹ ਮਸ਼ੀਨ ਨਾਲ ਬਣੇਗਾ, ਜਿਹੜਾ ਆਰਟਿਸਟ ਹੈਗਾ ਉਹ ਆਪਣੇ ਹੱਥ ਨਾਲ ਕਲਾ ਜਿਹੜੀ ਆਪਣੇ ਹੱਥ ਦੇ ਨਾਲ ਕੋਈ ਚੀਜ਼ ਬਣਾਏਗਾ, ਉਹ ਉਹਦੇ ਵਿੱਚ ਪੋਜ਼ੀਟਿਵ ਵਾਈਬਸ ਜਾਂਦੀਆਂ।
ਹੂੰ
ਉਹੀ ਇੱਕ ਜੇ ਕਹਿ ਸਕਦੇ ਹਾਂ ਫੈਂਗ ਸ਼ੂਈ ਜਾਂ ਇਹ ਚੀਜ਼ਾਂ ਚੱਲਦੀਆਂ ਹੈ ਨਾ, ਵਾਸਤੂ, ਉਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਪੋਜ਼ੀਟਿਵਿਟੀ ਦੇ ਵਿੱਚ ਲਿਆ ਜਾਂਦਾ।
ਸਿਆਣਾ ਮੁੰਡਾ। ਹੂੰ
ਹਰ ਇੱਕ ਪੇਂਟਿੰਗ ਅਲੱਗ ਚੀਜ਼ ਵਾਸਤੂ ਦੇ ਹਿਸਾਬ ਨਾਲ ਪੋਜ਼ੀਟਿਵ ਵਾਈਬਸ ਦਿੰਦੀ ਹੈ, ਨੈਗੇਟਿਵ ਵਾਈਬਸ ਦਿੰਦੀ ਹੈ।
that's great.
ਜਿਵੇਂ ਕਹਿੰਦੇ ਹੁੰਦੇ ਨਾ, ਆਪਾਂ ਖਾਣਾ ਬਣਾ ਰਹੇ ਹਾਂ ਘਰ ਦੇ ਵਿੱਚ, ਜੇ ਉਹ ਘਰ ਵਾਲੇ ਜਿਹੜਾ ਖਾਣਾ ਬਣਾ ਰਹੇ, ਖਾਣਾ ਬਣਾਉਂਦੇ ਬਣਾਉਂਦੇ ਉਹਦੇ ਵਿੱਚ ਨੈਗੇਟਿਵ ਥੋਟਸ ਆ, ਗਾਲਾਂ ਕੱਢ ਰਹੇ ਨੇ, ਉਹ ਖਾਣਾ ਸਵਾਦ ਨਹੀਂ ਉਹ ਜਿਹੜਾ ਬੱਚੇ ਵੀ ਖਾਣਗੇ, ਕੋਈ ਵੀ ਖਾਏਗਾ, ਉਹਨਾਂ ਨੂੰ ਲੱਗੇਗਾ ਵੀ ਨਹੀਂ।
ਹਾਂ, ਉਹ ਖਾਣਾ ਸਵਾਦ ਨਹੀਂ ਬਣੇਗਾ, ਨੈਗੇਟਿਵ ਐਨਰਜੀ।
ਅਤੇ ਉਹੀ ਜੇ ਆਪਾਂ ਗੁਰਦੁਆਰਾ ਸਾਹਿਬ 'ਚ ਖਾਂਦੇ ਹਾਂ ਖਾਣਾ, ਹੈ ਨਾ, ਕਿੰਨਾ ਸਵਾਦ ਲੱਗਦਾ, ਵਾਹਿਗੁਰੂ ਦਾ ਜਾਪ ਹੋ ਰਿਹਾ ਹੁੰਦਾ ਆ, ਹੈ ਨਾ?
ਕਿੰਨਾ ਸਵਾਦ ਲੱਗਦਾ। ਹੂੰ ਹੂੰ
ਅਤੇ ਉਹੀ ਚੀਜ਼ ਹੈ ਪੇਂਟਿੰਗ ਦੀ ਵੀ, ਕਹਿ ਸਕਦੇ ਹਾਂ ਕਿ ਜਿੱਥੇ ਅਸੀਂ ਪੇਂਟਿੰਗ ਕੀਤੀ ਹੈ ਜਾਂ ਜਿਹੜੇ ਆਰਟਿਸਟ ਨੇ ਉਹ ਪੇਂਟਿੰਗ ਬਣਾਈ ਆ, ਉਹ ਉਹਦੇ ਵਿੱਚ ਜਾਨ ਪਾਉਣ ਲਈ ਉਹਦੀ ਵਾਈਬਸ ਚੱਲ ਜਾਂਦੀਆਂ, ਜਿਹੜੀ ਕਿ ਬਹੁਤ ਜ਼ਿਆਦਾ ਪੇਂਟਿੰਗ ਨੂੰ ਵੀ ਇਫੈਕਟ ਕਰਦੀਆਂ ਅਤੇ ਉਹ ਜਿੱਥੇ ਪਈ ਵੀ ਹੋਏਗੀ ਜਾਂ ਜਿੱਥੇ ਕੀਤੀ ਹੋਏਗੀ, ਉਸ ਚੀਜ਼ ਨੂੰ ਬਹੁਤ ਜ਼ਿਆਦਾ ਗਰੋ ਵੀ ਕਰਦੀ ਹੈ।
ਹੂੰ ਪ੍ਰਭਜੋਤ, ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹਾਂਗਾ, ਜਦੋਂ ਤੁਸੀਂ ਸਕੂਲ ਦੇ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਅਧਿਆਪਕ ABC 1 2 ਊੜਾ ਐੜਾ ਸਮਝਾਉਂਦਾ, ਤਾਂ ਤੁਸੀਂ ਉਸੇ ਟਰੈਕ ਤੇ ਚੱਲ ਕੇ ਫਿਰ ਅੱਗੇ ਵੱਡੀਆਂ ਉਪਲਬਧੀਆਂ ਹਾਸਲ ਕਰਦੇ ਹੋ। ਇਸ ਪੇਂਟਿੰਗ ਦੇ ਦੌਰ ਦੇ ਵਿੱਚ ਵੀ ਤੁਹਾਨੂੰ ਕਿਸੇ ਨੇ ਸਪੋਰਟ ਕੀਤੀ ਸੀ ਜਾਂ ਨਹੀਂ? ਸਪੋਰਟ ਤੋਂ ਮੈਨੂੰ ਯਾਦ ਆ, ਤੁਸੀਂ ਸਪੋਰਟਸ ਦੇ ਵਿੱਚ ਵੀ ਇੰਟਰਸਟ ਲੈਂਦੇ ਸੀ, ਇਹਦੇ ਬਾਰੇ ਵੀ ਜ਼ਰੂਰ ਦੱਸਣਾ। ਦੋ ਸਵਾਲ ਨੇ ਇੱਕੋ ਹੀ ਕੁਐਸਚਨਸ ਦੇ ਵਿੱਚ ਦੋ ਮੇਰੇ ਕੁਐਸਚਨਸ ਨੇ।
ਹਾਂਜੀ, ਜ਼ਰੂਰ ਸਰ। ਕਹਿ ਸਕਦੇ ਹਾਂ ਕਿ ਹਾਂ, ਜਦੋਂ ਅਸੀਂ ਕੋਈ ਵੀ ਕੰਮ ਕਰਦੇ ਹਾਂ ਅਤੇ ਉਹ ਕੰਮ ਕੰਟੀਨਿਊ ਰੱਖਣ ਲਈ ਸਾਨੂੰ ਮੋਟੀਵੇਸ਼ਨ ਚਾਹੀਦੀ ਹੁੰਦੀ ਹੈ।
ਹੂੰ
ਅਤੇ ਸਭ ਤੋਂ ਪਹਿਲੀ ਮੋਟੀਵੇਸ਼ਨ ਤਾਂ ਮੇਰੇ ਘਰ ਦੇ ਸੀਗੇ, ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ। ਮੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ, ਵੈਸੇ ਉਹ ਵੀ ਇੱਕ ਇੰਸਟਰਕਟਰ ਨੇ, ਉਹ ਵੀ ਟੀਚਿੰਗ ਹੀ ਕਰਦੇ ਪੰਜਾਬ ਪੁਲਿਸ ਨੂੰ ਨਾ। ਹੁਣ ਇਸ ਟਾਈਮ ਵੈਸੇ ਰਿਟਾਇਰ ਹੋ ਗਏ ਨੇ, ਅਤੇ CDI Mangal Singh ਉਹਨਾਂ ਬਹੁਤ ਜਾਣਦੇ ਨੇ ਨਾਮ ਤੋਂ।
ਅੱਛਾ, ਗ੍ਰੇਟ। ਹਾਂ। ਹੂੰ
ਅਤੇ ਉਹਨਾਂ ਨੇ ਮੈਨੂੰ ਕਹਿ ਸਕਦੇ ਡਾਂਟਿਆ ਵੀ ਕਿ ਹਾਂ, ਮੋਟੀਵੇਟ ਵੀ ਕੀਤਾ ਕਿ ਹਾਂ ਤੂੰ ਇਹ ਨਹੀਂ ਕਰ ਲਾ, ਕੋਈ ਗੱਲ ਨਹੀਂ, ਕਰਿਆ ਕਰ ਤੂੰ। ਅਤੇ ਉਸ ਤੋਂ ਬਾਅਦ ਉਹੀ ਮੋਟੀਵੇਸ਼ਨ ਮੈਨੂੰ ਅੱਗੇ ਲੈ ਕੇ ਗਈ ਮੇਰੇ ਕੋਚ ਸਾਹਿਬ। ਮੈਂ ਸ਼ੂਟਿੰਗ ਕਰਦਾ ਸੀਗਾ ਅਤੇ ਉਹ ਕੋਚ ਸਾਹਿਬ ਜਿਹੜੇ ਸੀਗੇ ਮੇਰੇ, ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਬਹੁਤ ਜ਼ਿਆਦਾ ਕਿ ਹਾਂ ਅਗਰ ਤੇਰੇ 'ਚ ਕੋਈ ਟੈਲੈਂਟ ਹੈਗਾ, ਹਾਂ ਤੂੰ ਇਹ ਕਰਦਾ ਆ ਤਾਂ ਤੂੰ ਕਰ। ਅਤੇ ਉਹਨਾਂ ਨੇ ਆਪਣੇ ਕੈਫੇਜ਼ ਦੇ ਵਿੱਚ, ਆਪਣੀ ਸ਼ੂਟਿੰਗ ਰੇਂਜਸ ਦੇ ਵਿੱਚ ਵੀ ਆਪਣੇ ਪੇਂਟਿੰਗ ਕਰਵਾਈ ਅਤੇ ਉਹਨਾਂ ਨੂੰ ਵੀ ਬਹੁਤ ਅੱਛੀ ਕੀਤੀ। ਉਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ, ਉਹਨਾਂ ਨੇ ਬਹੁਤ ਰੈਫਰੈਂਸ ਵੀ ਕਹਿ ਦਿੱਤੇ ਮੈਨੂੰ ਕਿ ਹਾਂ ਨਹੀਂ ਯਾਰ ਇਹ ਸਾਡਾ ਬੱਚਾ ਹੈ, ਸਾਡਾ ਸ਼ੂਟਰ ਆ।
ਹੂੰ
ਅੰਕੁਸ਼ ਸਰ ਨੇ ਅਤੇ ਅੰਸ਼ੁਲ ਸਰ ਨੇ, ਦੋਵਾਂ ਨੇ ਬਹੁਤ ਸਾਥ ਦਿੱਤਾ ਮੇਰਾ।
ਗ੍ਰੇਟ।
ਰਾਈਟ। ਅਤੇ ਉਹਨਾਂ ਦੀ ਮੋਟੀਵੇਸ਼ਨ ਨਾਲ ਹੀ ਅੱਗੇ ਅੱਗੇ ਵੱਧਦਾ ਗਿਆ ਮੈਂ ਕਿ ਹਾਂ ਨਹੀਂ ਸਰ ਦੀ ਮੋਟੀਵੇਸ਼ਨ ਹੈ, ਘਰਦਿਆਂ ਦੀ ਮੋਟੀਵੇਸ਼ਨ ਹੈ, ਫਰੈਂਡਸ ਦੀ ਮੋਟੀਵੇਸ਼ਨ ਹੈ।
ਹੂੰ
ਉਹੀ ਜੇ ਕਹਿ ਸਕਦੇ ਹਾਂ ਕਿ ਸਫ਼ਰ ਅਗਰ ਕੰਟੀਨਿਊ ਰੱਖਣਾ, ਸਾਨੂੰ ਹਮੇਸ਼ਾ ਕੋਈ ਨਾ ਕੋਈ ਮੋਟੀਵੇਸ਼ਨ ਚਾਹੀਦੀ ਹੈ ਅਤੇ ਉਹ ਟਾਈਮ ਟੂ ਟਾਈਮ ਮਿਲਦੀ ਰਹੀ ਹੈ ਮੈਨੂੰ ਅਤੇ ਉਹਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਹੂੰ ਚਲੋ, ਉਮੀਦ ਕਰਦੇ ਹਾਂ ਅਸੀਂ ਵੀ ਇਸ 'ਚ ਤੁਹਾਡਾ ਬਖੂਬੀ ਸਾਥ ਦੇਵਾਂਗੇ।
ਜ਼ਰੂਰ sir, thank you. Right,
So Prabhjot, ਬੜਾ ਅੱਛਾ ਲੱਗਾ ਮਿਲ ਕੇ। ਸੋ ਜਾਂਦੇ ਜਾਂਦੇ, ਕਿਉਂਕਿ ਜਿਹੜਾ ਸਮਾਂ ਹੁਣ ਇਜਾਜ਼ਤ ਨਹੀਂ ਦੇ ਰਿਹਾ, ਘੜੀ ਟਿਕ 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 ਕੰਨਾਂ 'ਚ ਕਰ ਰਹੀ ਹੈ ਕਿ ਕਾਕਾ ਬਸ ਕਰ, ਹਜੇ ਹੋਰ ਵੀ ਬੜੇ ਸਫ਼ਰ ਬਾਕੀ ਨੇ। ਪਰ ਅੱਜ ਕਸਮੀ ਗੱਲ ਹੈ, ਜਿੰਨੀ ਖੁਸ਼ੀ ਮੈਨੂੰ ਇੱਥੇ ਆ ਕੇ ਹੋਈ ਹੈ, ਜੋ ਇਹਨਾਂ ਨਾਲ ਗੱਲਬਾਤ ਕਰਕੇ ਹੋਈ ਹੈ, ਯਕੀਨਨ ਤੁਸੀਂ ਵੀ ਉਸ ਨੂੰ ਸੁਣ ਕੇ ਬਹੁਤ ਖੁਸ਼ ਹੋਏ ਹੋਵੋਗੇ। ਤੁਹਾਡੇ ਅੰਦਰ ਵੀ ਜਿਹੜਾ ਇੱਕ ਛੋਟਾ ਬੱਚਾ, ਜਿਸ ਨੂੰ ਕਦੇ ਵੀ ਤੁਸੀਂ, ਮੈਂ ਕਹਾਂਗਾ, ਮਰਨ ਨਾ ਦੇਣਾ, ਆਪਣੇ ਆਪ 'ਚ ਛੋਟਾ ਬੱਚਾ ਜਿਉਂਦਾ ਰਹਿਣ ਦੇਣਾ, ਕਿਉਂਕਿ ਜ਼ਿੰਦਗੀ ਦੇ ਵਿੱਚ ਤਮਾਮ ਐਸੀਆਂ ਕਈ ਪਰੇਸ਼ਾਨੀਆਂ ਹੁੰਦੀਆਂ ਨੇ ਜਿਸ ਨੂੰ ਲੈ ਕੇ ਅਸੀਂ ਰੋਜ਼ ਅੱਕਦੇ ਹਾਂ, ਥੱਕਦੇ ਹਾਂ, ਪਰ ਉਹ ਜੇਕਰ ਛੋਟਾ ਬੱਚਾ ਮਨ ਦੇ ਵਿੱਚ ਜਿਉਂਦਾ ਰਵੇ ਤਾਂ ਸਾਨੂੰ ਕਦੇ ਵੀ ਇਹਨਾਂ ਮੁਸ਼ਕਲਾਂ ਦਾ ਬਹੁਤਾ ਸਾਹਮਣਾ ਨਹੀਂ ਕਰਨਾ ਪੈਂਦਾ। ਸੋ ਪ੍ਰਭਜੋਤ ਵਰਗੇ ਹੋਰ ਵੀ ਜਿਹੜੇ ਨੌਜਵਾਨ ਨੇ, ਮੈਂ ਇੰਤਜ਼ਾਰ ਕਰਾਂਗਾ ਕਿ ਉਹ ਵੀ ਸਾਨੂੰ ਇਹੋ ਜਿਹੇ ਮਿਲਣ ਤਾਂ ਜੋ ਉਹਨਾਂ ਨਾਲ ਰੂਬਰੂ ਹੋ ਕੇ ਗੱਲਬਾਤ ਕਰਕੇ ਤੁਹਾਡੇ ਸਾਹਮਣੇ ਉਹਨਾਂ ਨੂੰ ਲੈ ਕੇ ਆ ਸਕੀਏ ਕਿ ਜਿਹੜੇ ਜਿਹੜੇ ਆਰਟਿਸਟ ਨੇ ਉਹਨਾਂ ਨੂੰ ਵੀ ਦੁਨੀਆ ਦੇ ਵਿੱਚ ਇੱਕ ਵੱਖਰੀ ਤੇ ਵਿਲੱਖਣ ਪਛਾਣ ਮਿਲ ਸਕੇ, ਉਹਨਾਂ ਦਾ ਹੁਨਰ ਵੀ ਅਸਮਾਨਾਂ ਨੂੰ ਛੂ ਸਕੇ। ਸੋ ਬਹੁਤ ਬਹੁਤ ਪ੍ਰਭਜੋਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
thank you ਬਾਈ।
ਸੋ ਜਾਂਦੇ ਜਾਂਦੇ, ਓਏ ਹੋਏ, ਰੰਗ ਲਾਤਾ, ਮਜ਼ਾਕ ਸੀ, ਕੋਈ ਨਹੀਂ ਰੰਗ। ਸੋ ਇਹੋ ਜਿਹੇ ਰੰਗ ਮੈਂ ਚਾਹੁੰਦਾ ਕਿ ਜ਼ਿੰਦਗੀ ਦੇ ਵਿੱਚ ਹਰ ਇੱਕ ਦੇ ਲੱਗਦੇ ਰਹਿਣ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ। ਬਹੁਤ ਬਹੁਤ ਸ਼ੁਕਰੀਆ, ਰੱਬ ਰਾਖਾ।